ਤੀਸਰੇ ਸੂਏ ਸੂਈ ਹੈ।
ਹਾਂਜੀ।
ਇਹਦਾ ਪਿਛਲੇ ਸੂਏ ਦਾ ਰਿਕਾਰਡ ਹੈ ਸੋਲਾਂ ਸਤਾਰਾਂ ਲੀਟਰ ਦਾ।
ਤੇ ਬੱਚਾ ਕੀ ਆ ਨਾਲ ਇਹਦੇ?
ਮਗਰ ਫੀਮੇਲ ਕਫ।
ਤਰਸ ਬੱਛੀ ਤੇ ਵੀ ਮਾਰਦੇ ਕੈਮਰਾ, ਉਹ ਨਾਲ ਇਹਦੇ ਹੈਗੀ ਆ ਸੱਜਣੋ ਬੱਛੀ, ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲੀ ਗੱਲ ਆ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਧਨੋ, ਤਹਿਸੀਲ ਵੀ ਮਲੇਰਕੋਟਲਾ ਤੇ ਜ਼ਿਲ੍ਹਾ ਵੀ ਸੱਜਣਾ ਨੂੰ ਮਲੇਰਕੋਟਲਾ ਰਹਿ ਜਾਂਦਾ। ਲੈ ਸੱਜਣੋ, ਅੱਜ ਦੀ ਵੀਡੀਓ 'ਚ ਜਾਨਵਰ ਦਿਖਾਵਾਂਗੇ ਤੁਹਾਨੂੰ ਦਸ, ਨੌ ਦਿਖਾਊਂਗਾ ਬੱਛੀਆਂ ਪਹਿਲੇ ਸੂਏ ਤੋਂ ਲਾ ਕੇ ਤੀਜੇ ਸੂਏ ਤੱਕ ਦੀਆਂ, ਤੇ ਇੱਕ ਦਿਖਾਵਾਂਗੇ ਮੱਝ ਸੱਜਣੋ। ਪਰ ਰਿਕਾਰਡ ਦੀ ਜੇ ਗੱਲ ਕਰ ਲਈ ਨਾ, ਦੂਜੇ ਸੂਏ ਦਾ ਝੋਟੀ ਦਾ ਉੱਨੀ ਕਿਲੋ ਦਾ ਬਾਈ ਕਹਿੰਦਾ ਕੰਡੇ ਤੇ ਤੋਲਣ ਵਾਲਾ ਦੁੱਧ ਆ ਉਹਦੇ ਥੱਲੇ ਉੱਨੀ ਕਿਲੋ ਦੂਜੇ ਸੂਏ। ਇਸ ਵਾਰੀ ਹਲੇ ਸੂੰਦੀ ਆ, ਕੱਢਦੀ ਆ ਦਿਨ, ਉਹ ਵੀ ਦਿਖਾਵਾਂਗੇ। ਤੇ ਕੁਛ ਜਾਨਵਰ ਤਾਂ ਇਸ ਘਰ 'ਚ ਬੰਨੇ ਹੋਏ ਨੇ ਤੇ ਕੁਛ ਬਾਈ ਦੇ ਜਗ੍ਹਾ ਦਾ ਵਾਸ ਹੋਣ ਕਾਰਨ ਨਾ ਕਾਰੀਗਰ ਲੱਗਿਆ ਥੋੜੇ ਨਾਲ ਵਾਲੇ ਘਰ 'ਚ ਬੰਨੇ ਹੋਏ ਨੇ ਜਾਨਵਰ, ਉਹ ਵੀ ਦਿਖਾਊਂਗਾ। ਵੀਡੀਓ ਨਾਲ ਜਰੂਰ ਬਣੇ ਰਹੋ ਐਂਡ ਤੱਕ। ਤੇ ਬੱਛੀਆਂ ਦੇ ਜਿਹੜੇ ਰੇਟ ਹੋਣਗੇ ਅੱਜ ਦੀ ਵੀਡੀਓ ਦੇ ਸੱਜਣੋ, ਚਾਲੀ ਬਿਆਲੀ ਤੋਂ ਲਾ ਕੇ ਸਵਾ ਲੱਖ ਤੱਕ ਦੇ ਜਾਨਵਰ ਹੋਣਗੇ। ਤੇ ਆਹ ਜਿਹੜੀ ਵੱਡੀ ਬੱਛੀ ਹੁਣ ਤੁਸੀਂ ਕੈਮਰੇ 'ਚ ਵੇਖਦੇ ਹੋ, ਇਹ ਵੀ ਦਿਖਾਊਂਗਾ ਵੀਡੀਓ 'ਚ, ਇਹਦਾ ਰੇਟ ਵੀ ਕਰਾਊਂਗਾ। ਇਹਦੇ ਰਿਕਾਰਡ ਵੱਡੇ ਨੇ, ਜਿਵੇਂ ਫਾਰਮ ਵਾਲੀ ਬੱਛੀ ਆ, ਬਾਈ ਦੇ ਦੱਸਣ ਮੁਤਾਬਕ ਪੈਂਤੀ ਤੋਂ ਚਾਲੀ ਲੀਟਰ ਦਾ ਸੱਜਣੋ ਇਹਦਾ ਰਿਕਾਰਡ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ, ਕੱਲਾ ਕੱਲਾ ਜਾਨਵਰ ਦਿਖਾਵਾਂਗੇ ਤੋਰ ਕੇ। ਤੇ ਆਜੋ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ, ਆਜੋ ਜੀ। ਹੋਰ ਬਾਈ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਠਾਕ ਵੀਰੇ, ਵਧੀਆ।
ਨਾਮ ਦੱਸ ਦਿਓ ਜੀ।
ਨਾਮ ਅਮਰਜੀਤ ਸਿੰਘ ਹੈ ਜੀ, ਪਿੰਡ ਧਣੋ, ਜ਼ਿਲ੍ਹਾ ਮਲੇਰਕੋਟਲਾ, ਤਹਿਸੀਲ ਵੀ ਮਲੇਰਕੋਟਲਾ ਜੀ।
ਹਾਂਜੀ, ਤਹਿਸੀਲ ਵੀ ਮਲੇਰਕੋਟਲਾ। ਠੀਕ ਹੈ ਗੱਲ। ਵਪਾਰ ਦਾ ਹੀ ਕੰਮ ਆ ਜੀ?
ਹਾਂਜੀ ਹਾਂ, ਵਪਾਰ ਦਾ ਕੰਮ ਹੈ।
ਕੰਮ ਸੱਜਣੋ ਬਾਈ ਦਾ ਵਪਾਰ ਦਾ, ਪਰ ਕਰਦਾ ਸ਼ੌਂਕ ਦਾ ਕੰਮ ਆ, ਜਿਵੇਂ ਬਾਈ ਨਾਲ ਗੱਲਬਾਤ ਹੋਈ ਆ। ਤੇ ਝੋਟੀ ਇੱਕ ਦਿਖਾਵਾਂਗੇ, ਬਾਰ-ਬਾਰ ਉਹੀ ਗੱਲ ਕਹਿਣਾ, ਵੀਡੀਓ ਨਾਲ ਬਣੇ ਰਹੋ। ਉੱਨੀ ਕਿਲੋ ਬਾਈ ਦੂਜੇ ਸੂਏ।
ਦੂਜੇ ਸੂਏ ਕੰਡੇ ਨਾਲ ਜ਼ਖਮਾ ਦੁੱਧ ਦਿੱਤਾ ਉਹਨੇ, ਇੱਕ ਹੀ ਤੀਜੇ ਸੂਏ ਸੂਣਾ, ਵੀਹ ਪਲੱਸ ਜਾਊਗੀ ਝੋਟੀ।
ਠੀਕ ਹੈ ਜੀ।
ਹਾਂ
ਆ ਰੇਟ ਰੂਟ ਉਹਦਾ ਵੀ ਕਰਾਉਂਗਾ ਵੀਡੀਓ ਚ। ਲੈ ਪਹਿਲਾਂ ਬੱਛੀਆਂ ਤੋਂ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ।
ਲੈ ਇੱਧਰਲੇ ਬੰਨੇ ਮਾਰਦੇ ਤਰਸ ਕੈਮਰਾ ਉਹ ਇਹਦੇ ਤੇ ਮਾਰਦੇ, ਇਹਦਾ ਲੇਵਾ ਲੂਵਾ ਦਿਖਾ ਦੇ, ਥਣ ਥੁਣ ਦਿਖਾ ਦੇ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਇਹ ਬੱਛੀ ਨੂੰ ਥਣ ਥੁਣ ਲੱਗਿਆ ਨਾ, ਥਣ ਲੱਗਿਆ ਬਾਈ ਇਹਨੂੰ ਮੈਸਾਂ ਵਾਲਾ ਦੂਰਾ ਥਣ ਲੱਗਿਆ। ਲੈ ਇੱਕ ਵਾਰੀ ਸੱਜਣਾ ਇਹਨੂੰ ਤੋੜ ਕੇ ਦਿਖਾ ਦੇ ਇੱਧਰ ਨੂੰ। ਸੂਆ ਕਿਹੜਾ ਜੀ ਇਹਦਾ? ਨਾਲ ਨਾਲ ਦੱਸੀ ਚੱਲਿਓ।
ਇਹ ਤੀਜਾ ਸੂਆ ਵੀਰੇ, ਰਾਤ ਸੂਈ ਹੈ ਇਹ, ਸਵੇਰੇ ਦੀ ਫਸਟ ਚੁਆਈ ਕੀਤੀ ਹੈ ਹਜੇ।
ਹਾਂਜੀ, ਠੀਕ ਹੈ ਜੀ। ਅੱਛਾ, ਰਾਤ ਇਹ ਸੂਈ ਆ, ਸਵੇਰੇ ਬੋਲਾ ਕੱਢਿਆ ਇਹਦਾ।
ਸਵੇਰੇ ਬੌਲਾ ਕੱਢਿਆ ਜੋ ਚਾਰ ਲੀਟਰ ਬੱਚੇ ਨੂੰ ਜਾ ਕੇ, ਤੇ ਇਹ ਤੀਸਰੇ ਸੂਏ ਸੂਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ।
ਇਹਦਾ ਪਿਛਲੇ ਸੂਏ ਦਾ ਰਿਕਾਰਡ ਹੈ ਸੋਲਾਂ ਸਤਾਰਾਂ ਲੀਟਰ ਦਾ।
ਅੱਛਾ, ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਆ ਸੱਜਣੋ। ਬਾਕੀ ਨਾ ਜਿਹੜਾ ਯਾਰ ਜਿਹੜਾ ਇਹਦਾ ਲੇਵਾ ਲੂਵਾ ਲੱਗਿਆ ਨਾ ਬੱਛੀ ਨੂੰ, ਥਣ ਥੁਣ ਲੱਗਿਆ, ਤੇ ਲੇਵਾ ਤੇ ਥਾਣਾ ਯਾਰ ਜਿਹੜਾ ਇਹਦਾ ਜਮਾ ਬਾਕਮਾਲ ਲੱਗਿਆ, ਜਿਵੇਂ ਆਪਾਂ ਕਹਿੰਦੇ ਨਾ ਸਟਿਚ ਆਰਡਰ ਆ ਨਾ, ਉਹ ਗੱਲਬਾਤ ਆ। ਆਰਡਰ ਆ ਬਾਈ ਇਹਨੂੰ ਸਟਿਚ ਲੱਗਿਆ ਹੋਇਆ, ਕੋਈ ਇਹਦੇ ਚ ਜੇ ਆਪਾਂ ਗੱਲ ਕਰ ਲਈਏ ਮਸਟੈਟਸ ਦੀ ਪ੍ਰੋਬਲਮ ਨਹੀਂ ਆਉਂਦੀ ਜਿਹੜੇ ਸਟਿਚ ਆਰਡਰ ਹੁੰਦੇ ਨੇ। ਤੇ ਤਰਸ ਲੇਵਾ ਲੂਵਾ ਦਿਖਾ ਦੇ, ਥਣ ਥਣੌਟ ਦਿਖਾ ਦੇ। ਬੱਚਾ ਕੀ ਆ ਨਾਲ ਇਹਦੇ?
ਮਗਰ ਫੀਮੇਲ ਕਫ।
ਤਰਸ ਬੱਛੀ ਤੇ ਵੀ ਮਾਰਦੇ ਕੈਮਰਾ, ਉਹ ਨਾਲ ਇਹਦੇ ਹੈਗੀ ਆ ਸੱਜਣੋ ਬੱਛੀ, ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲੀ ਗੱਲ ਆ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਨਾ। ਤੇ ਮੇਨ ਗੱਲ ਆ ਜਿਹੜੀ ਚੰਗੇ ਕੱਦ ਵਾਲੀ ਬੱਚੀ ਆ, ਢਾਂਚਾ ਢੁੰਚਾ ਵੀ ਚੰਗਾ ਉੱਤਿਓਂ ਤੇ ਇਹਦੀ ਲੰਬਾਈ ਲੰਬੂਈ ਵੀ ਵੀ ਚੰਗੀ ਆ। ਜੇ ਗੱਲਬਾਤ ਕਰ ਲਈਏ, ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਵੀਰੇ ਪਿਛਲੇ ਸੂਏ ਵੀ ਇਹਨੇ ਸੋਲਾਂ ਸਤਾਰਾਂ ਲੀਟਰ ਦਿੱਤਾ, ਆਪਾਂ ਇਸ ਵਾਰ ਵੀ ਸੋਲਾਂ ਸਤਾਰਾਂ ਹੀ ਕਹਿੰਦੇ, ਬਹੁਤਾ ਨਹੀਂ ਕਹਿੰਦੇ, ਇੰਨਾ ਕੁ ਦੇਈ ਜਾਊਗਾ।
ਅੱਛਾ, ਸੋਲਾਂ ਸਤਾਰਾਂ ਕਿਲੋ ਦੀ ਆਪਾਂ ਮੰਨ ਲਾ ਵੀ ਸੋਲਾਂ ਸਤਾਰਾਂ ਦੀ ਓਟ ਲੈਨੇ ਆ ਇਹਦੀ।
ਹਾਂ ਹਾਂ ਹੁਣ ਓਟ ਲੈਣੇ।
ਇਹ ਆਪਾਂ ਕਿੰਨੇ ਪੈਸਿਆਂ ਦੀ ਦੇ ਦਾਂਗੇ ਬਾਈ?
ਇਹਦਾ ਵੀਰੇ ਆਪਾਂ ਦੇਣ ਲੈਣ ਵਾਲੀ ਗੱਲ ਕਰਨੀ ਹੈ, ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ ਪਿਆ ਇਹਦਾ।
ਰੇਟ ਪੰਤਾਲੀ ਰੱਖਿਆ, ਜਮੇ ਲਾਸਟ ਫਿਕਸ ਦੱਸੀ ਜਾ ਆਪਣੀ ਵੀਡੀਓ 'ਚ, ਚਟਾ ਝਟ ਬਸ ਸੌਦਾ ਕਰੀ ਚੱਲੀ,
ਬਾ ਬਾ ਬਿਆਲੀ ਤੋਂ ਘੱਟ ਨਹੀਂ ਜਾਣੀ ਚੱਲਣਾ,
ਛੋਟ ਛੱਪਾ ਹੋ ਜੂ।
ਬਸ ਛੋੜ ਛੱਪਾ ਹੀ ਹੋਣਾ, ਹੋਰ ਨਹੀਂ ਇਹ 'ਚ ਬਹੁਤਾ ਹੋਣਾ।
ਹਾਂ, ਛੋਟ ਛੱਪਾ ਹੋ ਜੂਗਾ। ਲੈ ਸੱਜਣੋ, ਇਹੀ ਜੀ ਗੱਲ ਯਾਰ, ਬਾਈ ਕਰ ਦੂ ਮਾਨਤਾ ਨਾ, ਬਿਆਲੀ ਚੋਂ ਛੋਟ ਛੱਪਾ ਕਰ ਦੂਗਾ।
ਹਾਂ
ਬੱਚੀ ਚੰਗੀ ਆ, ਜਿਵੇਂ ਤੁਹਾਨੂੰ ਮੈਂ ਉੱਤੋਂ ਢਾਂਚਾ ਢੂੰਚਾ ਕਹਿਣਾ ਹੁੰਨਾ, ਚੌੜੇ ਢਾਂਚੇ ਦੀ ਆ, ਕੱਦ ਵਾਲੀ ਬੱਚੀ ਆ। ਤੇ ਮੇਨ ਗੱਲ ਹੁੰਦੀ ਆ ਯਾਰ ਥੱਲੇ ਦੀ, ਇਹਦਾ ਜਿਹੜਾ ਥਣ ਥਣੌਟ ਆ, ਇਹਦਾ ਜਿਹੜਾ ਲੇਵਾ ਲੂਵਾ ਬਾ ਕਮਾਲ ਲੱਗਿਆ। ਤੇ ਹੁਣ ਤਰਸ ਸਿੰਘ ਇਹਦੇ ਤੇ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ, ਇਹਨੂੰ ਵੀ ਤੋੜ ਦੇ ਲਾਣੇਦਾਰਾ ਖੋਲ ਕੇ। ਇਹਦੀ ਕੀ ਗੱਲਬਾਤ, ਇਹਦਾ ਕਿਹੜਾ ਸੂਆ ਜੀ?
ਇਹ ਦੂਸਰੇ ਸੂਏ ਸੂਈ ਹੈ ਵੀਰੇ ਬੱਚੀ, ਇਹਨੂੰ ਅੱਜ ਇੱਕ ਹਫ਼ਤਾ ਹੋ ਗਿਆ ਸੂਈ ਨੂੰ,
ਅੱਛਾ, ਇੱਕ ਹਫ਼ਤੇ ਦੀ ਸੂਈ ਆ, ਦੂਜਾ ਸੂਆ।
ਦੂਜਾ ਸੂਆ, ਇਸ ਟਾਈਮ ਠੰਡਾ ਕਰਕੇ ਨੌ ਲੀਟਰ ਦੁੱਧ ਤਿਆਰ ਆ ਹਜੇ।
ਅੱਛਾ, ਇਹ ਮੇਰਾ ਖਿਆਲ ਆ ਜਰਸੀ ਕ੍ਰਾਸ ਜਾ ਗਈ ਹੈ ਨਾ?
ਇਹ ਜਰਸੀ ਕ੍ਰੋਸ ਜੀ ਆ ਗਈ।
ਹਾਂ, ਇਹ ਆ ਗਈ ਜਰਸੀ ਕ੍ਰਾਸ ਜਾ।
ਹਾਂ ਹਾਂ
ਇਹ ਸੱਜਣੋ ਹੈਗੀ ਆ ਨੌ ਕਿਲੋ ਇਹਦੇ ਥੱਲੇ ਰੈਡੀ ਦਾ।
ਅਰੇ ਬੱਚਾ ਇਹਦੇ ਮਗਰ ਬੱਚਾ ਹੈਗਾ, ਉਹ ਬੈਠਾ ਹੈਗਾ।
ਬੱਚਾ ਇਹਦੇ ਨਾਲ ਕੀ ਆ? ਅੱਛਾ, ਬੱਚਾ ਨਾਲ ਇਹਦੇ ਬੱਚਾ, ਨੌ ਕਿਲੋ ਦੁੱਧ ਦੇ ਥੱਲੇ ਰੈਡੀ ਦਾ। ਸੂਆ ਇਹਦਾ ਹੈਗਾ ਬਾਈ ਦੂਜਾ ਹਨਾ?
ਹੂੰ ਮੂਹਰੇ ਹੋ ਜਾ ਮੂਹਰੇ।
ਹਾਂ ਹਾਂ, ਸੂਆ ਇਹਦਾ ਹੈਗਾ ਬਾਈ ਦੂਜਾ।
ਹਾਂ ਇਹ ਦੂਸਰੇ ਸੂਏ ਸੂਏ ਵੀਰੇ।
ਤੇ ਇਹ ਆਪਾਂ ਕਿੰਨੇ ਪੈਸੇ ਦੇ ਦਾਂਗੇ?
ਇਹ ਵੀਰੇ ਇਹਦਾ ਰੇਟ ਰੱਖਿਆ ਆਪਾਂ ਛੱਤੀ ਹਜ਼ਾਰ ਰੁਪਏ ਦੇਣ ਲੈਣ ਵਾਲੀ ਗੱਲ,
ਹੋਰ ਵੀ ਕਰਦੀ ਆ ਜੋ ਮਾਨਤਾ ਨਾ,
ਬਸ ਜਮਾ ਹੀ ਲਾਸਟ ਹੀ ਕਰਦੇ, ਚੌਂਤੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਛੋਟ ਛੱਪਾ ਕਰ ਦਾਂਗੇ।
ਬਸ ਫੇਰ ਛੋੜ ਛੱਪਾ ਹੀ ਹੋਣਾ ਹੁਣ ਇਹਨਾਂ ਚੋਂ, ਛੋੜ ਛੱਪਾ ਹੀ ਹੋਊ ਮੇਰਾ।
ਉਹ ਕਰਦੀ ਛੋਟ ਛੱਪਾ, ਛੋਟ ਛੱਪਾ ਕਰ ਦੂਗਾ ਬਾਈ, ਇਹੀ ਜੀ ਗੱਲ ਨਹੀਂ।
ਹਾਂ
ਲੈ ਹੁਣ ਆ ਜਾਓ ਤਿੰਨ ਨੰਬਰ ਤੇ। ਪਹਿਲੀ ਵਾਰ ਵੀਡੀਓ ਲੱਗਿਆ ਸੱਜਣ ਦੇ ਘਰੋਂ ਬਣਾਉਣ, ਪਰ ਸੁਭਾਅ ਯਾਰ ਬਾਈ ਦਾ ਨਿੱਘਾ ਲੱਗਿਆ ਵੀ ਅੱਜ ਤੱਕ ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ ਸੁੰਦੀ ਆ ਇਹ?
ਇਹ ਵੀਰੇ ਪਹਿਲੇ ਸੂਏ ਬੱਚੀ ਸੂਣੀ ਆ, ਬੱਚੀ ਸੀਲ ਠੰਡੀ ਪੂਰੀ ਆ, ਥਣ ਥਣ ਬੜਾ ਵਧੀਆ ਲੱਗਿਆ, ਥੱਲੇ ਤੋਂ ਦਿਖਾਓ ਥਣ ਥਣ।
ਅੱਛਾ ਜੀ, ਨਾ ਸੱਜਣੋ ਇਹਨੇ ਸੂਣਾ ਪਹਿਲਾ ਸੂਆ।
ਹਾਂ ਹਾਂ ਪਹਿਲਾ ਸੂਆ ਬੱਚੀ ਦਾ।
ਹਾਂ, ਕੱਦ ਤਾਂ ਨਹੀਂ ਹੈਗਾ ਇਹਦਾ ਬਾਹਲਾ ਵੱਡਾ, ਕਿਉਂਕਿ ਆਪਣੀ ਵੀਡੀਓ ਯਾਰ ਜਿੰਨੀ ਵੀ ਤੁਹਾਨੂੰ ਮਿਲੂਗੀ ਨਾ ਸੱਚਾਈ ਵਾਲੀ ਚੀਜ਼ ਮਿਲੂਗੀ।
ਹਾਂ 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 ਹਾਂ
ਕੱਦ ਹੈਗਾ ਇਹਦਾ ਦਰਮਿਆਨਾ, ਪਰ ਜਾਨ ਵਾਲੀ ਬੱਚੀ ਆ ਬਾਈ, ਹੈਗੀ ਚੌੜੇ ਢਾਂਚੇ ਦੀ ਆ।
ਹਾਂ
ਫੇਸ ਕੁਆਲਿਟੀ ਵੀ ਦਿਖਾ ਦੀ ਤਰਸ ਜਦੋਂ ਜਾਊਗੀ।
ਫੇਸ ਕੁਆਲਿਟੀ ਬਹੁਤ ਵਧੀਆ ਦੀ ਵੀਰੇ।
ਤੇ ਬਾਕੀ ਮੇਨ ਗੱਲ ਹੁੰਦੀ ਆ ਬਾਈ ਥੱਲੇ ਦੀ ਯਾਰ, ਥਣ ਥਣੌਟ ਹੋਵੇ ਜਾਨਵਰ ਥੱਲਿਓਂ ਚੰਗਾ ਹੋਵੇ।
ਹਾਂ ਹਾਂ ਥਣ ਤਾਂ ਇਹਨੂੰ ਪੰਜਾਹ ਹਜ਼ਾਰ ਵਾਲੀ ਬੱਚੀ ਦਾ ਲੱਗਿਆ ਹੋਇਆ, ਯਾਨੀ ਹਰ ਇੱਕ ਨੂੰ ਨਹੀਂ ਬੱਚੀ ਨੂੰ ਲੱਗਦਾ ਥਣ ਕੀ।
ਹਾਂ ਨਾ ਨਾ ਥਣ ਥਣੌਟ ਸੱਜਣੋਂ ਚੰਗਾ ਲੱਗਿਆ।
ਹਾਂ ਲੇਟਵੀਂ ਬੱਚੀ ਆ।
ਹਾਂ, ਥਣ ਥਣੌਟ ਇਹਨੂੰ ਵੀ ਮੈਸਾਂ ਵਾਲਾ ਲੱਗਿਆ। ਤੇ ਬਾਕੀ ਬਾਈ ਹਲੇ ਦਿਨ ਕਿੰਨੇ ਕੁ ਕੱਢਦੀ ਆ ਇਹ?
ਇਹਦੇ ਵੀਰੇ ਦਸ ਦਿਨ ਰਹਿੰਦੇ ਤਰੀਕਾ ਮੂਜਬ ਅਜੇ, ਅਜੇ ਰਹਿੰਦੇ ਆ ਬੱਚੀ ਦੇ।
ਅੱਛਾ, ਦਸ ਦਿਨ ਹਜੇ ਇਹ ਕੱਢ ਦੂਗੀ। ਉਹ ਦਸ ਦਿਨਾਂ ਨੂੰ ਤਾਂ ਉਹ ਕੰਮ ਹੋ ਜਾਊਗਾ ਆਪਣਾ ਤਰਸ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਬੱਚੀ ਪਹਿਲਵਾਨਾਂ ਵਾਂਗੂ ਤੁਰਦੀ ਆ, ਉਹ ਗੱਲਬਾਤ ਹੋ ਜੂਗੀ ਦਸ ਦਿਨਾਂ ਤੱਕ ਤਾਂ ਇਹਦੀ ਪਹਿਲਵਾਨਾਂ ਵਾਂਗੂ ਤੁਰਨ ਵਾਲਾ ਕੰਮ ਹੋ ਜੂ ਬਾਈ।
ਹੂੰ ਹਾਂ ਹਾਂ ਬੱਚੀ ਖੁੱਲਣਾ ਬਹੁਤ ਆ, ਝੋਲ ਬਹੁਤ ਆ ਬੱਚੀ ਦੇ ਥੱਲੇ।
ਹਾਂ, ਆਰਡਰ ਇਹਦਾ ਵੀ ਸਟਿਚ ਆ ਤੇ ਚੌੜੇ ਆਰਡਰ ਦੀ ਬਣੂਗੀ।
ਹੂੰ
ਇਹ ਕਿੰਨੇ ਦੀ ਛੱਡ ਦਾਂਗੇ?
ਇਹ ਵੀਰੇ ਲਾਸਟ ਛੱਡਣੀ ਆਪਾਂ ਛਿਆਲੀ ਦੀ, ਯਾਨੀ ਹੁਣ ਤੈਂ ਮਾਨਤਾਨ ਜ਼ਰੂਰ ਕਹਿਣਾ।
ਉਹ ਤਾਂ ਕਰਨਾ ਪੈਣਾ ਹੈ, ਉਹ ਹੋਰ ਵੀ ਕਰ ਦਾਂਗੇ।
ਹਾਂ ਬਸ ਚੁਤਾਲੀ ਦੀ ਦੇ ਦਾਂਗੇ, ਚੁਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਛੋਟ ਛੱਪਾ ਕਰ ਦਾਂਗੇ।
ਚੱਲ ਯਾਰ ਪੰਜ ਸੌ ਛੋਟ ਵੀ ਕਰ ਦਾਂਗੇ ਵਿੱਚੋਂ, ਦੇਖੀ ਜਾਓ।
ਲੈ ਪੰਜ ਸੌ ਬਾਈ ਕਹਿੰਦਾ ਛੋਟ ਕਰ ਦਾਂਗੇ। ਤਰਸ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ ਇੱਧਰੋਂ, ਫੇਸ ਕੁਆਲਿਟੀ ਵੀ ਕਰਾ ਦੇ ਚੈੱਕ।
ਹਾਂ
ਕੁਆਲਿਟੀ ਚੰਗੀ ਆ, ਕੱਦ ਨਹੀਂ ਹੈਗਾ ਬੜਾ ਵੱਡਾ, ਇਹ ਗੱਲ ਤੁਹਾਨੂੰ ਬਾਰ-ਬਾਰ ਕਹਿਣਾ ਮੈਂ। ਅਗਲੇ ਬੰਨੇ ਥਣ ਦਿਖਾ ਦੇ, ਲੇਵਾ ਲੂਵਾ ਦਿਖਾ ਦੇ ਬਾਈ ਨੇੜਿਓਂ ਲਾ ਕੇ। ਪਰ ਯਾਰ ਬੱਚੀ ਦੀ ਜੇ ਗੱਲ ਕਰ ਲਾਂ, ਹੈਗੀ ਜਾਨ ਵਾਲੀ ਆ ਬਾਈ ਤੇ ਗੋਲ ਮਟੋਲ ਜੀ ਆ, ਚੰਗੇ ਢਾਂਚੇ ਦੀ ਆ। ਇਹ ਜਿਵੇਂ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ, ਤੁੰਗਾ ਹੇੜੀ ਵਾਲੇ ਸੱਜਣਾ ਦੇ ਘਰੋਂ ਵੀਡੀਓ ਬਣਾਉਂਦੇ ਆ, ਇਹਦਾ ਵੀ ਮਰੂਤੀ ਕਾਰ ਵਾਲਾ ਸਿਸਟਮ ਹੀ ਆ ਬਾਈ। ਇਹਦਾ ਜਿਹੜਾ ਢਾਂਚਾ ਮਰੂਤੀ ਕਾਰ ਵਾਲਾ, ਖੜੂਗੀ ਇਹ ਥੋੜੇ ਥਾਂ 'ਚ ਤੇ ਖਾਊਗੀ ਵੀ ਥੋੜਾ, ਤੇ ਦੁੱਧ ਬਾਈ ਇਹ ਚੰਗਾ ਪਾ ਦੂ।
ਹੂੰ ਸਹੀ ਬਾਤ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਹਾਂ ਦੁੱਧ ਵਧੀਆ ਹੈਗਾ, ਪੰਦਰਾਂ ਸੋਲਾਂ ਲੀਟਰ ਇਹਨੇ ਪਲੂਣ ਵੱਛੀ ਨੇ ਆਰਾਮ ਨਾਲ ਕੱਢ ਦੇਣਾ।
ਹਾਂ, ਦੁੱਧ ਇਹ ਚੰਗਾ ਪਾ ਦੂ ਤੇ ਦੁੱਧ ਵੀ ਇਹਦਾ।
ਆਪਾਂ ਐਵੇਂ ਨਹੀਂ ਕਹਿੰਦੇ ਵੀ ਵੀਹ ਲੀਟਰ ਕੱਢੂ ਇਹ, ਇਹ ਪੰਦਰਾਂ ਸੋਲਾਂ ਪਹਿਲੇ ਸੂਏ ਆਰਾਮ ਨਾਲ ਕੱਢੂ ਵੱਛੀ ਦੁੱਧ।
ਹਾਂ, ਤੇ ਗੱਲ ਉਹੀ ਆ ਸੱਜਣੋ, ਜਿਹੜੇ ਜਾਨਵਰ ਤੁਹਾਨੂੰ ਮੈਂ ਦਿਖਾਊਂਗਾ ਇਹ ਸਾਰੇ ਗਰਮੀ 'ਚ ਚੱਲਣ ਵਾਲੇ ਜਾਨਵਰ ਨੇ ਬਾਈ।
ਹਾਂ
ਮੈਸਾਂ ਵਾਲਾ ਸਿਸਟਮ ਹੈ ਇਹਨਾਂ ਦਾ, ਕੋਈ ਇਹਨਾਂ ਨੇ ਹੌਂਕਣਾ ਨਹੀਂ, ਗਰਮੀ ਨਹੀਂ ਮੰਨਣੀ। ਲੈ ਲਾਣੇਦਾਰ ਆ ਵੀ ਤੋਰਦੇ ਹੁਣ, ਇਹਦੀ ਕੀ ਗੱਲਬਾਤ ਆ ਚਾਰ ਨੰਬਰ ਵਾਲੀ ਦੀ?
ਇਹ ਵੀਰੇ ਦੂਸਰਾ ਸੂਆ ਵੱਛੀ ਹੈ, ਪਹਿਲੇ ਸੂਏ ਨੇ ਦਿੱਤਾ ਸੋਲਾਂ ਲੀਟਰ ਦੁੱਧ, ਇੱਕੀ ਸਤਾਰਾਂ ਅਠਾਰਾਂ ਲੀਟਰ ਦੁੱਧ ਆਰਾਮ ਨਾਲ ਕੱਢਣਾ ਵੱਛੀ ਨੇ।
ਹਾਂਜੀ, ਅੱਛਾ ਜੀ, ਇਹ ਵੀ ਗੱਭਣ ਹੈ।
ਹਾਂ ਇਹ ਵੀ ਅਜੇ ਪੰਜ ਛੇ ਦਿਨ ਲੈਂਦੀ ਆ।
ਅੱਛਾ, ਇਹ ਵੀ ਪੰਜ ਤੋਂ ਸੱਤ ਦਿਨ ਲੈਂਦੀ ਆ ਸੱਜਣੋ।
ਹਾਂ ਲੈਂਦੀ ਆ।
ਬਲ ਢਿੱਲਾਂ ਇਹ ਚ ਬਹੁਤ ਪਈਆਂ ਨੇ ਲੇਵੇ ਚ।
ਥੱਲੋਂ ਲੇਵੇ ਦੀ ਝੋਲ ਬਹੁਤ ਹੈ,
ਹਾਂ, ਉਹ ਧੱਕ ਲੇਵੇ ਦੀ ਅੰਦਰ ਨੂੰ ਥੋੜੀ ਜਿਹੀ ਜ਼ਰੂਰ ਆ ਹਨਾ।
ਨਹੀਂ ਅੰਦਰ ਨੂੰ ਜ਼ਰੂਰ ਆ, ਪਰ ਹਜੇ ਖੁੱਲਣਾ ਵੱਛੀ ਨੇ।
ਹਾਂ, ਧੱਕ ਅਗਲੇ ਬੰਨੇ ਥੋੜੀ ਜਿਹੀ ਹਲੇ ਜ਼ਿਆਦੇ ਆ, ਬਾਕੀ ਜਿਵੇਂ ਜਿਵੇਂ ਤਿਆਰ ਹੋਊਗੀ ਲੇਵਾ ਇਹਨੇ ਬੈਕ ਨੂੰ ਵੀ ਬਣਾਉਂਦੇ ਜਾਣਾ, ਕਿਉਂਕਿ ਅਗਲੇ ਬੰਨਿਓ ਲੇਵਾ ਇਹਨੇ ਸੱਜਣੋ ਜੇ ਗੱਲ ਕਰ ਲਾਂ ਅਗਲੇ ਬੰਨਿਓ ਦਿਖਾ ਦੇ ਤਰਸ, ਇਧਰੋਂ ਭਰਨਾ ਸ਼ੁਰੂ ਕਰ ਲਿਆ ਬਾਈ। ਹੁਣ ਜਿੱਦਾਂ ਜਿੱਦਾਂ ਬੈਕ ਤੇ ਹੈ ਨਾ ਬਲ, ਹਾਂ ਬੈਕ ਤੇ ਜਿਵੇਂ ਜਿਵੇਂ ਇਹ ਬਲ ਕੱਢਦੀ ਜਾਊਗੀ, ਲੇਵਾ ਚੌੜਾ ਬਣਾਉਂਦੀ ਜਾਊ ਤੇ ਥਣ ਥਣਾਉਟ ਇਹਨੂੰ ਵੀ ਚੰਗਾ ਲੱਗਿਆ ਹਨਾ।
ਹਾਂ ਪਿੱਛੇ ਨੂੰ ਭਰਿਆ ਨਹੀਂ ਹਜੇ। ਹਾਂ ਹਾਂ ਬੱਚੀ ਦੇ ਝੋਲ ਝੂਲ ਬਹੁਤ ਹੈ ਇਹਦੀ ਹਜੇ ਬੱਚੀ ਦੀ। ਹਾਂ ਹਾਂ ਢਿੱਲ, ਹਾਂ ਹਾਂ ਢਿੱਲ ਨਾ ਬਹੁਤ ਹੈ ਵੀਰੇ ਇਹਦੇ ਚ ਬੱਚੀ ਚ।
ਹਾਂ, ਉਹ ਢਿੱਲਾਂ ਜਿਹੀਆਂ ਦਿਖਾ ਦੇ ਜਿਵੇਂ ਵਪਾਰੀ ਦਿਖਾਉਂਦੇ ਹੁੰਦੇ ਨੇ ਹੱਥ ਦੇ ਨਾਲ, ਢਿੱਲਾਂ ਜਿਹੀਆਂ ਦਿਖਾ ਦੇ ਬਾਈ ਇਹਨੇ।
ਲੈ
ਹਾਂ, ਝੋਲ ਝੂਲ ਜੀ ਬਹੁਤ ਆ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਇਹਦਾ ਕੀ ਰੇਟ ਕਰਦੇ ਆਪਾਂ?
ਇਹ ਵੀ ਛਿਆਲੀ ਨੂੰ ਦੇ ਦਾਂਗੇ, ਚਲ ਇਹ ਵੀ ਛਿਆਲੀ ਨੂੰ ਦੇ ਦਾਂਗੇ।
ਹੈ ਜੀ, ਇਹ ਵੀ ਛਿਆਲੀ ਨੂੰ ਦੇ ਦਾਂਗੇ, ਕਰ ਦਾਂਗੇ ਛਿਆਲੀ ਚੋਂ ਮਾਨਤਾ ਨਾ ਹੈ,
ਹਾਂ ਚੱਲ ਕਰ ਦਾਂਗੇ, ਦੋ ਹਜ਼ਾਰ ਹੋਰ ਦੇ ਦਾਂਗੇ, ਘੱਟ ਦਾਂਗੇ, ਚੁਤਾਲੀ ਹਜ਼ਾਰ ਨੂੰ ਬੱਚੀ ਦੇ ਦਾਂਗੇ।
ਅਲੇ ਤਰਤਾਲੀ ਦੀ ਦੇ ਦਾਂਗੇ।
ਚੱਲ ਯਾਰ ਤੂੰ ਪਹਿਲੀ ਵਾਰ ਸੱਦਿਆ ਤੈਨੂੰ, ਹਾਂ ਤੈਨੂੰ ਪਹਿਲੀ ਵਾਰ ਭਰਾਵਾ ਸੱਦਿਆ, ਤੇਰੇ ਤੇਰੇ ਤਰੀਕੇ ਨਾਲ ਚੱਲਾਂਗੇ।
ਉਹ ਕਰਦੇ ਮਾਨਤਾ ਨੇ ਇੱਕ ਅੱਧੀ ਚੋਂ। ਹਾਂ ਲੈ ਇਹ, ਹਾਂ ਇਹ ਇਹ ਸੱਜਣੋ ਚਾਰ ਨੰਬਰ ਵਾਲੀ ਦੇ ਦਾਂਗੇ ਤਰਤਾਲੀ ਦੀ। ਮੇਰਾ ਤਰੀਕਾ ਮਰਵਾ ਵੀ ਨਾ ਦੇਵੇ, ਫਿਰ ਮੈਂ ਤਾਂ ਕਹਿ ਦੂੰਗਾ ਬਾਹਲੀ ਮੰਦੀ ਦੇ ਦੇ।
ਨਹੀਂ ਉਹ ਮਾਲਕ ਨਾ ਮਾਰੇ, ਆਏ ਨਹੀਂ ਆਪਾਂ ਮਰਦੇ
ਹਾਂ ਲੈ ਹੁਣ ਜਿਹੜੀ ਮੈਂ ਤੁਹਾਨੂੰ ਆਖਿਆ ਸੀ ਨਾ ਵੱਡੇ ਰਿਕਾਰਡ ਵਾਲੀ, ਉਹ ਬੈੜ ਲੱਗਿਆ ਬਾਈ ਤੁਹਾਨੂੰ ਦਿਖਾਉਣ। ਇਹਦੇ ਇਹਦਾ ਕੱਦ ਕਾਠ ਨਹੀਂ ਮੈਂ ਕਹਿ ਸਕਦਾ ਵੀ ਘੱਟ ਆ ਜਾਂ ਦਰਮਿਆਨਾ ਇਹਦਾ।
ਵੀਰੇ। ਮੇਰਾ ਮੇਰਾ ਕੱਦ ਪੰਜ ਫੁੱਟ ਦਸ ਇੰਚ ਹੈ।
ਅੱਛਾ ਜੀ,
ਆ ਹੁਣ ਤੂੰ ਮੇਰੇ ਬਰਾਬਰ ਦੇਖ ਲੈ ਬੱਚੀ ਕਿੱਥੇ ਆਉਂਦੀ ਆ।
ਪੂਰਾ ਡਬਲ ਕੱਦ ਆ, ਘੋੜੀ ਵਾਲਾ ਸਿਸਟਮ ਇਹਦਾ।
ਹਾਂ ਹਾਂ ਘੋੜੀ ਵਾਲਾ ਸਿਸਟਮ ਆ, ਜਿਵੇਂ ਨੁੱਕਰੀ ਘੋੜੀ ਕਹਿੰਦੇ ਨੇ। ਲੈ ਅਜੇ ਦਸ ਦਿਨਾਂ ਦੀ ਤਰੀਕਾ ਮੂਜਬ ਕੱਚੀ ਆ ਇਹ।
ਉਹ ਇਹਦਾ ਲੇਵਾ ਲੂਵਾ ਦਿਖਾ ਦੇ ਤਾਂ ਤੋਰ। ਲੈ ਬਾਈ ਇਹਨੂੰ ਤੋੜ ਦੇ ਖੋਲ ਕੇ, ਇਹਨੂੰ ਤੋੜ ਦੇ ਖੋਲ ਕੇ।
ਹਾਂ ਆ ਜਾ ਲੈ।
ਲੈ ਇਹਨੂੰ ਚਲਾ ਦੀ ਸੱਜਣਾ, ਹੌਲੀ ਤੋਰਦੀ ਇਹਨੂੰ ਟਿਕਾਈ ਨਾਲ। ਇਹਦੇ ਚਾਹੇ ਗੇੜੇ ਤੂੰ ਦੋ ਦਬਾ ਦੀ, ਇਹ ਭਾਰੇ ਮੁੱਲ ਵਾਲੀ ਵਹਿੜ ਆ, ਕਿਉਂਕਿ ਹਰੇਕ ਪੱਖ ਤੋਂ ਸਾਡਾ ਫਰਜ਼ ਹੁੰਦਾ ਬਾਈ ਜਾਨਵਰ ਨੂੰ ਦਿਖਾਉਣਾ, ਕਿਉਂਕਿ ਹਾਂ ਦੂਰ ਤੋਂ ਕਿਸੇ ਸੱਜਣ ਨੇ ਯਾਰ ਮੰਗਾਉਣੀ ਆ, ਥਣਾਂ ਦੀ ਗਾਰੰਟੀ ਤੇ ਅਗਲਾ ਮੰਗਾ ਲਾਂਦਾ।
ਹਾਂ ਸਹੀ ਬਾਤ ਹੈ।
ਤੇ ਜਾਨਵਰ ਤਰਸੇ ਇਹਨੂੰ ਹਰੇਕ ਪੱਖ ਤੋਂ ਦਿਖਾ ਦੀ। ਤੇ ਬਾਕੀ ਲੇਵੇ ਲੂਵੇ ਦੀ ਗੱਲ ਕਰ ਲਈਏ, ਆਰਡਰ ਇਹਦਾ ਵੀ ਸਟਿਚ ਆ। ਤੇ ਲੇਵੇ ਤੇ ਅਗਲੇ ਬੰਨਿਓ ਜੇ ਗੱਲ ਕਰ ਲਈਏ ਨਾ ਸੱਜਣੋ, ਇਹਦੇ ਵੀ ਨਾੜਾਂ ਨੂੜਾਂ ਬਹੁਤ ਨੇ, ਕੱਦ ਵਿੱਡ ਵੀ ਚੰਗਾ। ਤੇ ਉੱਤਿਓਂ ਜਿਵੇਂ ਢਾਂਚੇ ਦੀ ਗੱਲ ਕਰਦਾ ਹੁੰਦਾ ਮੈਂ, ਇਹ ਹੱਡ ਤੋਂ ਇਹਦੀ ਤੇ ਇਹਦੇ ਤੋਂ ਉਹਦੀ ਲੰਬਾਈ ਲੰਬੂਈ ਚੰਗੀ ਗੱਲਬਾਤ ਆ। ਲੈ ਐ ਨੂੰ ਦਿਖਾ ਦੇ ਤਰਸ ਹੋ ਕੇ ਬੈਕ ਨੂੰ ਆ, ਇੱਥੇ ਤੋਂ ਦਿਖਾ ਦੇ ਲੇਵਾ ਲੂਵਾ। ਤੇ ਬਾਕੀ ਬਾਈ ਇਹਦੀ ਬਾਡੀ ਬੂਡੀ ਵੀ ਜਦੋਂ ਮੁੜੂਗੀ ਜ਼ਰੂਰ ਦਿਖਾ ਦੀ। ਉਹੀ ਗੱਲ ਆ ਵੀ ਬਾਈ ਜਗ੍ਹਾ ਦਾ ਆਵਾਜ਼ ਥੋੜਾ ਜਿਹਾ ਜ਼ਰੂਰ ਆ ਹਨਾ।
ਹੂੰ
ਆ ਜਾਨਵਰ ਜਦੋਂ ਲੰਬਾ ਤੁਰਦਾ ਫਿਰ ਦੁੱਗਣਾ ਜਚਣ ਲੱਗ ਜਾਂਦਾ, ਜਗ੍ਹਾ ਦਾ ਆਭਾਸ ਸੱਜਣੋਂ ਜ਼ਰੂਰ ਆ, ਘੱਟ ਆ ਥੋੜਾ ਸਿਸਟਮ ਆ, ਪਰ ਬੱਚੀ
ਹਾਂਜੀ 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 ਹਾਂ। ਇੱਕ ਵੀਰ ਨੂੰ ਮੈਂ ਜ਼ਰੂਰ ਕਹੂੰਗਾ ਇਹਦੀ ਫੇਸ ਕੁਆਲਿਟੀ ਦਿਖਾ, ਹਰ ਇੱਕ ਜਣੀ ਖਣੀ ਬੱਚੀ ਨੂੰ ਨਹੀਂ ਲੱਗਦੀ ਹੈ ਜੀ ਫੇਸ ਕੁਆਲਿਟੀ।
ਹਾਂ। ਬਾਕੀ ਤੁਸੀਂ ਬਾਈ ਦੰਦਾਂ 'ਚ ਕਿਵੇਂ ਆ ਇਹ?
ਇਹ ਦੰਦਾਂ 'ਚ ਛੇ ਦੰਦ ਆ ਜੀ।
ਮੂੰਹੋਂ ਛੇ ਦੰਦ ਦਾ, ਸੂਆ ਸੂੰਦੀ ਆ ਦੂਜਾ।
ਹਾਂ, ਦੂਜਾ।
ਲੈ ਐਂ ਦੀ ਕਿਹੜਾ ਇੱਕ ਹੋਰ ਦਵਾ ਦੇ ਯਾਰ ਇਹਨੂੰ, ਕੇਰਾਂ ਹੋਰ ਤੋੜ ਦੇ।
ਲੈ ਲੈ,
ਲੈ ਮੂੰਹੋਂ ਸੱਜਣੋਂ ਇਹ ਛੇ ਦੰਦ ਆ ਹਲੇ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ ਟਰੱਕ ਜਿੱਡੀ ਬੱਚੀ ਹੋਈ ਖੜੀ ਆ, ਪਿਓਰ ਦੂਜਾ ਸੂਆ, ਦੰਦ ਬਾਈ ਚੈੱਕ ਕਰਾ ਦੂ ਜਿਹੜੇ ਸੱਜਣ ਨੇ ਕਰਨੇ ਨੇ।
ਆ ਜਾ ਪੁੱਤ, ਆ ਜਾ ਪੁੱਤ, ਜਾਵੇਂ ਪਿੱਛੋਂ।
ਤੇ ਬਾਕੀ ਜਦੋਂ ਇਹਦੇ ਦਿਨ ਪੂਰੇ ਹੋਣਗੇ ਨਾ, ਉਹੀ ਗੱਲ ਆ ਵੀ ਜਿੱਡੀ ਆਪ ਆ ਓਡਾ ਇਹਨੇ ਲੇਵਾ ਬਣਾਉਣਾ ਬਾਈ ਹਨਾ।
ਲੈ, ਮੋਰ ਦੀ ਕਲਗੀ ਵਾਂਗੂ ਬੋਦੀ ਆਪਦੇ ਆਪ ਕੱਢਦੀ ਇਹਦੀ।
ਆ ਲੇਵਾ ਵੀ ਇਹਨੇ ਪੂਰਾ ਡਬਲ ਬਣਾਉਣਾ ਤੇ ਬਣਾਉਣਾ ਵੀ ਸਟਿਚ ਆਰਡਰ ਆ ਤੇ ਬਣਾਉਣਾ ਵੀ ਸੱਜਣੋਂ ਪੂਰੀ ਚੜਾਈ ਵਾਲਾ। ਜੇ ਗੱਲਬਾਤ ਕਰ ਲਈਏ ਇਹ ਬੱਚੀ ਹੈਗੀ ਆ ਯਾਰ ਪੂਰੀ ਐਨ ਟੌਪ ਕੁਆਲਿਟੀ, ਜਿਹੜੀ ਆਪਾਂ ਗਿਣਦੇ ਹੁੰਦੇ ਆ ਨਾ ਵੀ ਇਹ ਬੱਚੀਆਂ ਟੌਪ ਕੁਆਲਿਟੀ ਦੀ ਗਿਣਤੀ ਚ ਆਉਂਦੀਆਂ ਨੇ, ਇਹ ਉਹਨਾਂ ਚ ਆਉਂਦੀ ਆ ਬਈ, ਟੌਪ ਕੁਆਲਿਟੀ ਦੀ ਗਿਣਤੀ ਚ ਆਉਂਦੀ ਆ। ਤਰਸੇ ਇੱਧਰ ਤੋਂ ਦਿਖਾ ਦੇ, ਢਿੱਲਾਂ ਢੁੱਲਾਂ ਆਰਡਰ ਚ ਬਹੁਤ ਨੇ ਬੈਕ ਤੇ ਹਜੇ ਇਹਦੇ।
ਲੈ ਲੈ,
ਹਾਂ ਇਹ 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 ਭਰੂਗੀ ਦੁੱਧ ਦੇ ਡਰਮ ਜਦੋਂ ਸੂਗੀ।
ਇਹ ਵੀਰੇ ਇਹਨੇ ਲੇਵਾ ਇੱਥੇ ਤੱਕ ਆਉਣਾ ਦਾ।
ਹਾਂ ਆਰਡਰ ਬਹੁਤ ਬਣਾਊਗੀ। ਬਾਕੀ ਬਾਈ ਛੇ ਦੰਦ ਦੇ ਹਿਸਾਬ ਨਾਲ ਯਾਰ ਬਾਡੀ ਬੂਡੀ ਬਹੁਤ ਆ ਦੂਜੇ ਸੂਏ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ, ਦੂਜੇ ਸੂਏ ਦੇ ਹਿਸਾਬ ਨਾਲ ਬਾਡੀ ਬੂਡੀ ਬਹੁਤ ਆ।
ਹਾਂਜੀ ਹਾਂਜੀ, ਬਹੁਤ ਹੈ ਵੀਰੇ। ਹਾਂਜੀ ਹਾਂਜੀ।
ਤਰਸੇ ਦੀ ਫੇਸ ਕੁਆਲਿਟੀ ਤੇ ਵੀ ਮਾਰਦੇ ਕੈਮਰਾ, ਹੁਣ ਆਪਦੇ ਆਪੇ ਝਾਕਦੀ ਆ ਇੱਧਰ। ਇਹ ਕਿੰਨਾ ਦੁੱਧ ਦਾ ਰਿਕਾਰਡ ਦੱਸਿਆ ਪਹਿਲੇ ਸੂਏ ਦਾ?
ਇਹਦਾ ਵੀਰੇ ਪਿਛਲੇ ਸੂਏ ਦਾ ਪੈਂਤੀ ਪਲੱਸ ਦਾ ਰਿਕਾਰਡ ਆ, ਕਿ ਚਾਲੀ ਲੀਟਰ ਦੁੱਧ ਦੇਣਾ ਬੱਚੀ ਨੇ, ਤਿੰਨ ਮਹੀਨੇ ਹੋ ਗਏ ਟਰਾਈ ਕੀਤੀ ਨੂੰ ਇਹਨੂੰ।
ਅੱਛਾ ਤਿੰਨ ਮਹੀਨੇ ਹੋ ਗਏ ਡਰਾਈ ਕੀਤੀ ਨੂੰ, ਤਾਂ ਜਾਨ ਜੂਨ ਤਾਂ ਬਾਈ ਚੰਗੀ ਆ ਹਨਾ।
ਹਾਂ ਹਾਂ ਹਾਂ,
ਉਹੀ ਗੱਲ ਆ ਵੀ ਕਾਠ ਵਾਲਾ ਜਾਨਵਰ ਆ। ਤੇ ਬਾਕੀ ਮੇਨ ਗੱਲ ਆ ਜਿਹੜੀ, ਕੋਈ ਇਹਦਾ ਟੁੱਟਮਾ ਆਰਡਰ ਨਹੀਂ, ਸਟਿਚ ਆਰਡਰ ਆ ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਜਿੱਦਾਂ ਜਿੱਦਾਂ ਇਹਨੇ ਅੱਗੇ ਬਾਈ ਰੈਡੀ ਹੁੰਦੇ ਜਾਣਾ, ਉਦਾਂ ਉਦਾਂ ਲੇਵੇ ਚੋਂ ਬਲ ਢਿੱਲਾਂ ਕੱਢਣੀਆਂ ਨੇ, ਲੇਵਾ ਚੌੜਾ ਵੀ ਹੁੰਦਾ ਜਾਊਗਾ। ਤੇ ਥਣਾਂ ਦੀ ਗੱਲ ਕਰ ਲਾਂ ਜੇ, ਥਣਾਂ ਦਾ ਵੀ ਆਪਸ ਦੇ ਵਿੱਚ ਗੈਪ ਬਾਈ ਵੱਧਦਾ ਜਾਊਗਾ ਹਨਾ।
ਬਹੁਤ ਗਿੱਠ ਗਿੱਠ ਦਾ ਗੈਪ ਆ ਵੀਰੇ।
ਹਾਂ ਅਗਲੇ ਬੰਨੇ ਤਰਸ ਕੇਰਾਂ ਹੋਰ ਦਿਖਾ ਦੇ ਲੇਵਾ, ਓਏ ਨੇੜੇ ਲਾ ਕੇ ਦਿਖਾ ਦੇ, ਹਰੇਕ ਪੱਖ ਤੋਂ ਰਹਿ ਨਾ ਜਾਵੇ ਬੱਚੀ ਕਿਸੇ ਪਾਸਿਓਂ। ਇਹਦਾ ਕੀ ਭਾਅ ਕਰਦੇ ਆਪਾਂ?
ਇਹਦਾ ਵੀਰੇ ਮੁੱਲ ਹੈਗਾ ਆਪਣਾ ਜਾਇਜ਼ ਇੱਕ ਲੱਖ ਤੀਹ ਹਜ਼ਾਰ ਰੁਪਈਆ। ਜੇ ਕਿਸੇ ਹੋਰ ਕੋ ਹੁੰਦੀ ਤਾਂ ਡੇਢ ਤੋਂ ਘੱਟ ਨਹੀਂ ਸੀ ਮੰਗਣਾ ਕਿਸੇ ਨੇ।
ਇੱਕ ਇੱਕ ਲੱਖ ਤੀਹ ਹਜ਼ਾਰ ਰੁਪਿਆ ਤੇ ਛੱਡ ਫਿਰ ਕਿੰਨੇ ਦੀ ਦੇਵਾਂਗੇ?
ਹਾਂ, ਇਹ ਸਵਾ ਦੀ ਛੱਡ ਦਾਂਗੇ ਆਪਾਂ, ਪੰਜ ਪੰਜ ਅਗਲੇ ਦਾ ਮਾਣ ਤਾਣ ਕਰ ਦਾਂਗੇ।
ਸਵਾ ਲੱਖ ਦੀ ਦੇ ਦਾਂਗੇ। ਹਾਂ ਇਹ ਬੱਚੀ ਮਿਲੂਗੀ ਸਵਾ ਲੱਖ ਦੀ। ਲੈ ਸੱਜਣੋ ਇਹ ਆ ਗਈ ਛੇਵੇਂ ਨੰਬਰ ਵਾਲੀ, ਜਿਵੇਂ ਤੁਹਾਨੂੰ ਮੈਂ ਉਧਰ ਦੱਸਿਆ ਸੀ ਨਾ ਬਾਈ ਨੇ ਕੁਝ ਜਾਨਵਰ ਹੋਰ ਘਰ 'ਚ ਬੰਨੇ ਹੋਇਆ ਸਾਈਡ ਤੇ ਉੱਥੇ ਕੰਮ ਚੱਲਦਾ। ਤੇ ਇਹ ਆ ਗਈ ਛੇ ਨੰਬਰ ਤੇ। ਇਹਦਾ ਕਿਹੜਾ ਸੂਆ, ਕੀ ਗੱਲਬਾਤ ਆ ਬਾਈ?
ਇਹ ਵੀਰੇ ਪਹਿਲਾਂ ਬੱਚੀ ਨੇ ਸੂਣਾ, ਪਹਿਲਾ ਸੂਆ, ਹਜੇ ਮੂੰਹੋਂ ਖੀਰੀ ਆ, ਦੁੱਗ ਤਾਂ ਦੰਦ 'ਚ ਛਿੱਟਣ ਲੱਗਦੀ ਆ।
ਅੱਛਾ ਜੀ, ਅੱਛਾ ਮੂੰਹੋਂ ਖੀਰੀ ਆ, ਦੁੱਗ ਦਾ ਦੰਦ ਹਜੇ ਮੇਰਾ ਖਿਆਲ ਆ।
ਹਾਂ, ਹਜੇ ਤੋੜ ਰਹੀ ਆ।
ਅੱਛਾ ਇੱਕ ਅੱਧਾ ਦੰਦ ਹਜੇ ਤੋੜਿਆ ਜੇ ਗੱਲ ਕਰ ਲਈਏ।
ਹਾਂ ਹਾਂ, ਇਹਦੇ ਜਾਨੀ ਇਹ ਸੋਲਾਂ ਸਤਾਰਾਂ ਦਿਨਾਂ ਦੀ ਕੱਚੀ ਆ ਜੀ।
ਕੱਚੀ ਕਿੰਨੇ ਕੁ ਦਿਨ ਦੀ ਹੈ? ਲੈ ਇੱਕ ਵਾਰੀ ਇਹਨੂੰ ਖੋਲ ਕੇ ਤੋੜ ਕੇ ਦਿਖਾ ਦੇ ਬਾਈ। ਲੈ ਸੱਜਣੋ ਇਹ ਸੂੰਦੀ ਆ ਪਹਿਲਾ ਸੂਆ, ਇਹਨੂੰ ਚਾਹੇ ਤੁਸੀਂ ਖੀਰੀ ਮੰਨ ਲਓ, ਇੱਕ ਦੰਦ ਬਾਈ ਕਹਿੰਦਾ ਤੋੜਦੀ ਆ। ਸੋਲਾਂ ਤੋਂ ਸਤਾਰਾਂ ਦਿਨਾਂ ਦੀ ਹਜੇ ਹੈਗੀ ਆ ਕੱਚੀ। ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਥਣ ਥਣੌੜ ਦਾ ਯਾਰ ਇਹਨੂੰ ਵੀ ਬਾ ਕਮਾਲ ਲੱਗਿਆ। ਬਾਕੀ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ, ਕੱਦ ਕਾਠ ਦੀ ਗੱਲ ਕਰ ਲਈਏ, ਇਹ ਆ ਗਈ ਬਾਈ ਚੰਗੇ ਕੱਦ ਕਾਠ ਚ ਆ ਗਈ ਤੇ ਹੈਗੀ ਵੀ ਪੂਰੀ ਸ਼ਕੀਨ ਆ। ਜੇ ਗੱਲ ਕਰ ਲਈਏ ਐਨ ਅੱਬਲ ਦਰਜੇ ਦੀ ਬੱਚੀ ਆਪਾਂ ਇਹਨੂੰ ਕਹਿ ਸਕਦੇ ਆ। ਬਾ ਕਮਾਲ ਹੋ ਜੀ ਇੱਥੇ ਦੀ।
ਤੇ ਸ਼ਕੀਨੀ ਸ਼ਕੂਨੀ ਬਹੁਤਾ ਸੱਜਣੋ ਬੱਚੀ, ਜਿਵੇਂ ਆਪਾਂ ਕਹਿੰਦੇ ਨੇ ਨਾ ਘੋੜੀ ਵਰਗਾ ਜਾਨਵਰ ਆ, ਉਹ ਘੋੜੀ ਵਰਗਾ ਬੱਚਾ, ਨੁਕਰੀ ਘੋੜੀ ਵਰਗਾ, ਉੱਤੇ ਬਾਡੀ ਬੂਡੀ ਚੰਗੀ ਆ। ਤੇ ਹਲੇ ਜਿਹੜੀ ਲੂਈ ਆ, ਲੂਈ ਹਜੇ ਭਾਈ ਇਹ ਤਾਰਦੀ ਆਉਂਦੀ ਆ ਹਨਾ?
ਨਵੀਂ ਦਾਰ ਦੀ ਹੁੰਦੀ ਆ ਜੀ।
ਹਾਂ, ਲੂਈ ਤਾਰਦੀ ਆਉਂਦੀ ਆ ਤੇ ਲੇਵਾ ਲੂਵਾ ਉਹੀ ਗੱਲ ਆ, ਸਟਿਚ ਆਰਡਰ ਬਣਾਊਗੀ ਤੇ ਬਣਾਊਗੀ ਵੀ ਟੌਪ ਦਾ।
ਖਾਣ ਥੁਣ ਦਾ ਵੀਰੇ ਲੈ
ਤਰਸ ਉੱਤੇ ਬਾਡੀ ਬੂਡੀ ਵੀ ਦਿਖਾ ਦੀ ਓਏ। ਹਾਂ, ਠੰਡੀ ਸੀਲ ਚੰਗੀ ਆ, ਜਿਵੇਂ ਆ ਲੂਈ ਆ ਨਾ, ਆਹ ਲੂਈ ਦੇਖੋ ਹਜੇ ਝਾੜਦੀ ਆਉਂਦੀ ਆ।
ਇੰਨੀ ਸੀਲ ਠੰਡੀ ਪੂਰੀ ਆ। ਹਾਂ ਹਾਂ,
ਆ ਉਮਰ ਬੱਚਾ ਨਾ ਨਿਆਣੀ ਉਮਰ ਦਾ ਹੀ ਆ ਹਲੇ, ਖੀ ਖੀਰੀਆਂ 'ਚ ਹੀ ਆ।
ਨਿਆਣੀ ਉਮਰ ਦੀ ਹੈ, ਢਾਈ ਸਾਲ ਦੀ ਉਮਰ ਹੈ ਵੀਰੇ ਇਹਦੀ।
ਤੇ ਖੀਰੀ ਦੇ ਹਿਸਾਬ ਨਾਲ ਬਾਈ ਯਾਰ ਇਹਦਾ ਕੱਦ ਕਾਠ ਬਹੁਤ ਆ, ਜੇ ਕੱਦ ਕਾਠ ਦੀ ਹੈ ਨਾ।
ਕੱਦ ਕਾਠ ਬਹੁਤ ਕੀਤਾ ਬੱਸੀ ਨੇ। ਹਾਂ
ਹਾਂ, ਬਾਡੀ ਬੂਡੀ ਦੀ ਗੱਲ ਕਰ ਲਈ ਉੱਤੋਂ।
ਪਿੱਠ ਪੁੜਾ ਦੇਖ ਲਓ ਤੁਸੀਂ, ਮੂੰਹ ਸਿਰ ਦੀ ਕੁਆਲਿਟੀ ਦੇਖ ਲਓ।
ਹਾਂ, ਬਾਕੀ ਥਣ ਥੁਣ ਦੀ ਗੱਲ ਕਰ ਲਈਏ, ਥਣ ਹਾਂ ਥਣ ਥਣੌਟ ਵੀ ਇਹਨੂੰ ਬਾਈ ਮੈਸਾਂ ਵਰਗਾ ਲੱਗਿਆ ਹਨਾ।
ਹਾਂ ਹਾਂ, ਥਣ ਪੂਰਾ ਵਧੀਆ ਲੱਗਾ ਬੱਸੀ ਨੂੰ। ਲੈ ਮੈਸਾਂ ਵਾਲਾ ਥਣ ਲੱਗਿਆ ਪਹਿਲੇ ਸੂਈ ਬੱਸੀ ਨੂੰ।
ਆ ਮੈਸਾਂ ਦਾ ਥਣ ਥਣੌਟ ਲੱਗਿਆ ਬਾਈ ਇਹਨੂੰ। ਇਹਦਾ ਕੀ ਰੇਟ ਕਰਦੇ ਆ ਬਾਈ?
ਇਹਦਾ ਵੀਰੇ ਮੁੱਲ ਹੈਗਾ ਪਚਵੰਜਾ ਹਜ਼ਾਰ ਰੁਪਈਆ।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
ਇਹ ਲਾਸਟ ਬਵੰਜਾ ਹਜ਼ਾਰ ਦੀ ਦੇਣੀ ਹੈ।
ਹਾਂਜੀ,
ਇਹ ਚੋਂ ਮਾਣ ਤਾਂ ਬਸ ਛੋੜ ਛੱਪਈ ਹੋਣਾ, ਜੈਸ ਨੋ ਆ ਬਸ।
ਅੱਛਾ ਬਵੰਜਾ ਦੀ ਜੈਸਨ ਹੋਈ ਆ। ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਤਜਰਬੇ ਨਾਲ?
ਦੁੱਧ ਵੀਰੇ ਜਿਹੜੇ ਹਿਸਾਬ ਨਾਲ ਦੀ ਕੁਆਲਿਟੀ ਆ, ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢਣਾ ਚਾਹੀਦਾ ਇਹਨੂੰ।
ਆ ਸੋਲਾਂ ਸਤਾਰਾਂ ਪਾ ਦੂ।
ਹਾਂ ਹਾਂ, ਥਣ ਬਹੁਤ ਵਧੀਆ ਲੱਗਿਆ ਬੱਸੀ ਨੂੰ।
ਬਾਕੀ ਥਣ ਥੁਣ ਵੀ ਚੰਗਾ ਲੱਗਿਆ ਨਾ। ਤਾਂ ਸੱਜਣੋ ਥਣ ਥੁਣ ਵੀ ਚੰਗਾ ਲੱਗਿਆ, ਕੱਦ ਕਾਠ ਵੀ ਚੰਗਾ ਤੇ ਮੇਨ ਗੱਲ ਆ ਜਿਹੜੀ ਮੂੰਹੋਂ ਖੀਰੀ ਆ।
ਹਾਂ,
ਤੇ ਰੇਟ ਵੀ ਯਾਰ ਬਾਈ ਨੇ ਕੋਈ ਜ਼ਿਆਦਾ ਨਹੀਂ ਮੰਗਿਆ, ਰੇਟ ਵੀ ਜੈਨੂਅਨ ਰੇਟ ਹੀ ਨੇ, ਕਿਉਂਕਿ ਫਿਕਸ ਜੇ ਰੇਟ ਹੀ ਕਰਾ ਕੇ ਜਾਊਂਗਾ ਅੱਜ ਮੈਂ। ਤੇ ਹੁਣ ਮਾਰਦੇ ਤਰਸੇ ਤੇ ਦੋ ਨੰਬਰ ਵਾਲੀ ਤੇ ਕੈਮਰਾ, ਇਹਨੂੰ ਵੀ ਤੋੜ ਦੋ ਜੀ ਖੋਲ ਕੇ। ਇਹ ਮੇਰਾ ਖਿਆਲ ਆ ਸਾਹੀਵਾਲ ਚ ਆ ਗਈ ਹੈ ਨਾ।
ਇਹ ਤੀਸਰਾ, ਇਹ ਸਾਹੀਵਾਲ ਦੀ ਕ੍ਰੋਸ ਹੈ ਵੀਰੇ, ਤੀਜਾ ਸੂਆ ਸੂਣੀ ਹੈ ਇਹ।
ਅੱਛਾ, ਤੀਜਾ ਸੂਆ ਸੂਣੀਆਂ।
ਅਗਲੇ ਨੇ ਤਾਂ ਦੂਜਾ ਕਹਿ ਕੇ ਦਿੱਤੀ, ਪਰ ਅਸੀਂ ਤੀਜਾ ਮੰਨਦੇ ਹਾਂ ਇਹਨੂੰ।
ਹਾਂ, ਸੂਣੀ ਆ, ਤੀਜਾ ਸੂਆ। ਤੇ ਮੇਨ ਗੱਲ ਆ ਯਾਰ ਕੱਦ ਕਾਠ ਇਹਦਾ ਵੀ,
ਹਾਂ, ਥੱਲਿਓਂ ਬੱਸੀ ਬਹੁਤ ਆ, ਜੇ ਹਫਤੇ ਦੀ ਨਰਮ ਆ ਬੱਸੀ।
ਤੇ ਕੱਦ ਕਾਠ ਸੱਜਣੋ ਇਹਦਾ ਵੀ ਡਬਲ ਆ। ਤੇ ਲੇਵਾ ਲੂਵਾ ਤਾਂ ਉਹੀ ਗੱਲ ਆ ਵੀ ਜਦੋਂ ਇਹਨੇ ਰੈਡੀ ਹੋਣਾ, ਲੇਵੇ ਵਾਲੀ ਤਾਂ ਭਾਂਡੇ ਬੰਨ ਦੇਣੀ ਆ ਬਈ ਹਨਾ।
ਪੰਡ ਬੰਨੂ ਵੀਰੇ ਲੇਵੇ ਵਾਲੀ।
ਆ ਲੇਵੇ ਵਾਲੀ ਭਾਂਡੇ ਬੰਨ ਦੇਣੀ ਆ ਤੇ ਕੱਦ ਕਾਠ ਵੀ ਚੰਗਾ।
ਹਾਂ
ਤੇ ਇਹ ਆ ਗਈ ਸਾਹੀਵਾਲ ਦੇ ਵਿੱਚ ਆ ਗਈ ਹਨਾ।
ਹਾਂਜੀ ਹਾਂਜੀ,
ਲੈ ਇਹ ਆ ਗਈ ਸੱਜਣੋ ਸਾਹੀਵਾਲ ਚ। ਬਾਕੀ ਲੇਵੇ ਲੂਵੇ ਦੀ ਪੂਰੇ ਖੁੱਲੇ ਲੇਵੇ ਦੀ ਆ।
ਬੰਨ ਦੇ ਬੰਨ ਦੇ ਬੰਨ ਦੋ ਜੀ, ਬੰਨ ਦੋ ਵੀਰੇ।
ਠੰਡੀ ਸੀਲ ਕਿਵੇਂ ਆ ਉਸਤਾਦ?
ਠੰਡੀ ਦਾ ਲੈ ਲੈ, ਔਰ ਜਾਨ ਪੱਖੋਂ ਕੋਈ ਕਮੀ ਨਹੀਂ ਬੱਚੀ ਚ ਛੱਡੀ ਕਿਸੇ ਨੇ ਸਾਂਭਣ ਵਾਲੇ ਨੇ।
ਹਾਂ ਨਾ ਜਾਨ ਜੂਨ ਚੰਗੀ ਆ ਤੇ ਲੇਵਾ ਲੂਵਾ ਵੀ ਚੰਗਾ ਤੇ ਆਰਡਰ ਇਹਦਾ ਵੀ ਸਟਿਚ ਆ ਤੇ ਕੱਦ ਵਿੱਡ ਵੀ ਇਹਦਾ ਵੀ ਚੰਗਾ ਆ ਗਿਆ ਹਨਾ।
ਹਾਂ
ਹਾਂ, ਇਹ ਆ ਗਈ ਸਾਹੀਵਾਲ ਦੇ ਸ਼ਕੀਨਾਂ ਵਾਸਤੇ, ਜਿਹੜੇ ਸੱਜਣ ਸ਼ਕੀਨ ਹੁੰਦੇ ਨੇ ਵੀ ਯਾਰ ਆਪਾਂ ਨੇ ਸਾਹੀਵਾਲ ਲੈਣੀ ਆ ਤੇ ਲੈਣੀ ਵੀ ਠੰਡੀ ਸੀਲ ਆ।
ਹਾਂਜੀ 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 ਹਾਂਜੀ।
ਇਹ ਦੁੱਧ ਕਿੰਨਾ ਕੁ ਪਾ ਦੂਗੀ?
ਇਹਨੇ ਵੀਰੇ ਪਿਛਲੇ ਸੂਏ ਦਿੱਤਾ ਹੈ ਅਠਾਰਾਂ ਲੀਟਰ ਦੁੱਧ।
ਅਗਲੇ ਬੰਨੇ ਦਿਖਾ ਦੇ ਤਰਸ, ਅਗਲੇ ਬੰਨੇ
ਇੱਕ ਹੀ ਜਿਹੜੇ ਹਿਸਾਬ ਨਾਲ ਕਹਿੰਦੇ ਸਾਡੀ ਸਾਂਭ ਸੰਭਾਲ ਕੀਤੀ ਹੈ ਵੀ ਵੀਹ ਲੀਟਰ ਨੂੰ ਹੱਥ ਲਾ ਦੂਗਾ।
ਵੀ ਵੀਹ ਲੀਟਰ ਪਾ ਦੂ ਤੇ ਕੱਦ ਕਾਠ ਵਾਲੀ ਬਹਿੜ ਆ ਹਨਾ।
ਹਾਂ, ਕੱਦ ਕਾਠ ਵਾਲੀ ਜਾਨ ਵਾਲੀ ਬੱਸੀ ਆ।
ਹਾਂ, ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ ਵੀਰੇ ਹੈਗਾ ਆਪਣਾ ਪੈਂਹਠ ਹਜ਼ਾਰ ਰੁਪਈਆ।
ਕਿੰਨੇ ਦੀ ਛੱਡ ਦਾਂਗੇ?
ਇਹ ਜਾਣੀ ਲਾਸਟ ਹੀ ਜਿਹੜੀ ਕਹਿੰਦੀ ਵੀ ਆਪਾਂ ਤੂੰ ਛੋੜ ਵੀ ਚਾਹੇ ਨਾ ਕਰਾਇਓ, ਇਕਾਹਠ ਹਜ਼ਾਰ ਦੀ ਬੱਸੀ ਦੇਣੀ।
ਹਾਂਜੀ, ਕਾਟ ਦੀ ਦੇ ਦਾਂਗੇ, ਛੋਟ ਛੱਪਾ ਕਰਦੀ ਆ।
ਹਾਂ ਚਲੋ,
ਇਹ ਮਿਲੂਗੀ ਸਾਹੀਵਾਲ ਵੀਹ ਕਿਲੋ ਵਾਲੀ ਤੁਹਾਨੂੰ ਸੱਜਣੋ ਇਕਾਹਠ ਹਜ਼ਾਰ ਚ, ਛੋਟ ਛੱਪਾ ਮਾਨਤਾਨ ਬਾਈ ਕਰ ਦੂਗਾ। ਤੇ ਹੁਣ ਤਰਸੇ ਤੇ ਮਾਰਦੇ ਕੈਮਰਾ, ਇਹਨੂੰ ਵੀ ਤੋੜ ਦੇ ਬਾਈ ਖੋਲ ਕੇ ਇੱਕ ਵਾਰੀ। ਇਹਦਾ ਲੇਵਾ ਦਿਖਾ ਦੇ ਵੀ ਅਗਲੇ ਬੰਨੇ ਤਰਸ, ਨਾੜਾਂ ਨੂੜਾਂ ਇਹਦੇ ਲੇਵੇ ਤੇ ਬਹੁਤ ਨੇ ਬਾਈ। ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਵੀ ਵੀਰੇ ਤੀਜੇ ਸੂਏ ਆ। ਅਗਲਾ ਤਾਂ ਦੂਜੇ ਦਿੰਦਾ ਵੇਚਣ ਵਾਲਾ ਕਹਿ ਕੇ, ਆਪਾਂ ਤੀਜੇ ਕਹਿੰਦੇ ਇਹਨੂੰ।
ਉਹ ਵੇਚਣ ਵਾਲਾ ਤਾਂ ਇੱਕ ਅੱਧਾ ਹੋਇਆ ਨਾ ਉਰਾਂ ਪਰਾਂ ਹੋਇਆ ਨਾ ਹੁੰਦਾ।
ਹਾਂ ਹਾਂ ਹਾਂ, ਆਪਾਂ ਤੀਜੇ ਕਹਿ ਕੇ ਦਿੰਦੇ ਆ।
ਹਾਂ, ਇਹ ਸੂਗੀ ਤੀਜਾ ਸੂਆ ਤੇ ਲੇਵੇ ਤੇ ਬਾਈ ਜਿਵੇਂ ਦੱਸਾਂ ਨਾ ਤੁਹਾਨੂੰ ਮੈਂ, ਨਾੜਾਂ ਦਾ ਜਾਲ ਜੂਲ ਤੇ ਕੱਦ ਕਾਠ ਤੇ ਜਾਨ ਜੂਨੇ ਚ ਵੀ ਬਹੁਤ ਆ। ਇਹ ਕਿੰਨੇ ਕੁ ਦਿਨ ਦੀ ਕੱਚੀ ਆ ਬਾਈ?
ਹਾਂ, ਇਹ ਵੀਰੇ ਹਜੇ ਤੇ ਦਸ ਦਿਨ ਰਹਿੰਦੇ ਪੂਰੇ।
ਅੱਛਾ, ਪੂਰੇ ਇਹਦੇ ਇਹਦੇ ਪੂਰੇ ਦਸ ਦਿਨ ਪਏ ਆ ਜੀ।
ਹਾਂ,
ਇਹ ਇਹ ਕੱਢੂਗੀ ਸੱਜਣੋ ਪੂਰੇ ਦਸ ਦਿਨ, ਤੀਜਾ ਸੂਆ ਇਹ ਸੂੰਦੀ ਆ।
ਹਾਂਜੀ ਹਾਂਜੀ।
ਇਹਦਾ ਕੀ ਰਿਕਾਰਡ ਦੱਸਿਆ ਦੂਜੇ ਸੂਏ ਦਾ?
ਇਹਦਾ ਵੀਰੇ ਦੂਜੇ ਸੂਏ ਅਠਾਈ ਲੀਟਰ ਦੁੱਧ ਦਿੱਤਾ ਹੋਇਆ ਨੇ।
ਅੱਛਾ, ਇਹਨੇ ਦਿੱਤਾ ਅਠਾਈ ਲੀਟਰ।
ਇੱਕ ਤੀਹ ਪਲੱਸ ਤੀਹ ਤਾਂ ਦੇਣਾ ਹੀ ਦੇਣਾ ਇਹਨੇ, ਕਿਉਂਕਿ ਸਾਹਮਣੇ ਹਾਂ ਸਾਹਮਣੇ ਬਹੁਤ ਆ ਬੱਚੀ।
ਹਜੇ ਦਸਾਂ ਦਸਾਂ ਦਿਨਾਂ ਨੂੰ ਹਜੇ ਪਈ ਆ ਰੈਡੀ ਵੀ ਹੋ
ਹਾਂ, ਢਿੱਲਾਂ ਬਹੁਤ ਨੇ ਬੱਚੀ ਚਾਚੇ, ਬਣਨੀਆਂ ਬਹੁਤ ਆ ਬੱਚੀ ਨੇ।
ਆ। ਢਿੱਲਾਂ ਢੁੱਲਾਂ ਸੱਜਣੋਂ ਚੰਗੀਆਂ ਪਈਆਂ ਨੇ।
ਹਾਂ,
ਬਾਕੀ ਬਾਈ ਜਿਹੜੇ ਆ ਜਿਹੜੇ ਸੱਜਣ ਇਹ ਚੀਜ਼ ਬਾਰੇ ਜਾਣਕਾਰੀ ਰੱਖਦੇ ਨੇ ਹਨਾ, ਉਹ ਜਾਨਵਰ ਨੂੰ ਦੇਖ ਕੇ ਦੱਸ ਦੇਣਗੇ ਬਾਈ।
ਥਣ ਬੜਾ ਵਧੀਆ ਲੱਗਿਆ ਬੱਚੀ ਨੂੰ। ਹਾਂ ਹਾਂ ਹਾਂਜੀ ਹਾਂਜੀ।
ਤਾਂ ਤਰਸੇ ਇੱਥੇ ਤੋਂ ਫੇਸ ਕੁਆਲਿਟੀ ਵੀ ਦਿਖਾ ਦੇ ਤੇ ਲੇਵੇ ਤੇ ਨਾੜਾਂ ਨੂੜਾਂ ਦਾ ਜਿਵੇਂ ਤੁਹਾਨੂੰ ਮੈਂ ਦੱਸਿਆ ਬਾ ਕਮਾਲੀ ਨੇ, ਤੇ ਹੈਗੀ ਵੀ ਕੱਦ ਕਾਠ ਵਾਲੀ ਆ, ਕੱਦ ਵੀ ਚੰਗਾ, ਉੱਤੋਂ ਢਾਂਚੇ ਦੀ ਵੀ ਚੰਗੀ ਚੜਾਈ ਆ, ਤੇ ਬੈੜ ਦੀ ਲੰਬਾਈ ਲੰਬੂਈ ਵੀ ਚੰਗੀ ਆ, ਜੇ ਲੰਬਾਈ ਲੰਬੂਈ ਦੀ ਗੱਲ ਕਰ ਲਈ।
ਪੂਰੀ ਹਾਈਟ ਲੈਂਥ ਵਾਲੀ ਬੱਚੀ ਆ।
ਹਾਂ, ਇਹ ਕਿੰਨੇ ਦੀ ਛੱਡ ਦਾਂਗੇ ਆਪਾਂ ਬਾਈ?
ਇਹਦਾ ਮੁੱਲ ਵੀਰੇ ਪਝੱਤਰ ਹਜ਼ਾਰ।
ਕਿੰਨੇ ਦੀ ਛੱਡ ਦਾਂਗੇ ਫਿਕਸ?
ਹਾਂ ਨਾ ਸੱਤਰ ਹਜ਼ਾਰ ਦੀ ਦੇ ਦਾਂਗੇ ਬੱਚੀ ਬੱਚੀ।
ਅੱਛਾ, ਇਹ ਹਾਂ ਨਾ ਆਪਾਂ ਦੇ ਦਾਂਗੇ ਸੱਤਰ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ।
ਇਹਦੀ ਕੀ ਗੱਲਬਾਤ ਆ ਹੁਣ?
ਇਹ ਵੀਰੇ ਦੂਜੇ ਸੂਏ ਬੱਚੀ ਆ, ਇਹਨੂੰ ਅੱਜ ਹੋ ਗਿਆ ਅੱਠ ਦਿਨ ਸੂਈ ਨੂੰ।
ਠੀਕ ਹੈ ਜੀ। ਅੱਛਾ, ਇਹ ਸੂਈ ਹੋਈ ਆ,
ਹਾਂਜੀ ਹਾਂ, ਇਹ ਸੂਈ ਹੋਈ ਆ। ਇਹਦੇ ਮਗਰ ਬੱਚਾ ਵੀਰੇ।
ਇਹਨੂੰ ਵੀ ਤੋੜ ਦੇ ਬਾਈ ਖੋਲ ਕੇ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਆ ਹੁਣ?
ਇਹਦੇ ਥੱਲੇ ਅਜੇ ਦਸ ਲੀਟਰ ਠੰਡਾ ਕਰਕੇ ਆ।
ਹਾਂ, ਦਸ ਲੀਟਰ ਰੈਡੀ ਆ। ਬਾਕੀ ਟਾਈਮ ਦਾ ਬਸ ਸੱਜਣਾ ਤੁਸੀਂ ਲਾ ਲਿਓ, ਕਿਉਂਕਿ ਸਮਾਂ ਹਜੇ ਜੇ ਮੈਂ ਗੱਲ ਕਰ ਲਾਂ ਸਾਢੇ ਚਾਰ ਵਜੇ ਦਾ ਟਾਈਮ ਆ ਪੂਰੇ ਦਾ, ਕਿਉਂਕਿ ਚਵਾਈ ਦਾ ਸਮਾਂ ਇਹਨਾਂ ਦਾ ਪਿਆ ਹਜੇ।
ਹਾਂ ਜੇ ਮੈਲਾ ਚੱਲਣਾ ਹੈਗਾ। ਹਾਂ, ਸਾਡਾ ਚੁਆਈ ਦਾ ਟਾਈਮ ਆ ਛੇ ਤੋਂ ਸ਼ੁਰੂ ਕਰਦੇ ਚੁਆਈ।
ਹਾਂ, ਇਹ ਵੀ ਕ੍ਰੋਸ ਚ ਆ ਗਈ ਬਾਈ ਹਨਾ।
ਹਾਂਜੀ ਹਾਂਜੀ।
ਹਾਂ, ਇਹ ਵੀ ਕ੍ਰੋਸ ਵਾਲਾ ਜਾਨਵਰ ਆ ਗਿਆ। ਜਿਵੇਂ ਅੱਗੇ ਗਰਮੀ ਦਾ ਮੌਸਮ ਆਉਂਦਾ, ਉਹਦੇ ਚ ਗਰਮੀ ਗੁਰਮੀ ਵੀ ਨਹੀਂ ਮੰਨਦਾ ਜਾਨਵਰ, ਤੇ ਕੱਦ ਕਾਠ ਇਹਦਾ ਦਰਮਿਆਨਾ ਬਾਈ, ਤੇ ਹੈਗੀ ਜਾਨ ਵਾਲੀ ਬੱਚੀ ਆ ਜੇ ਆਪਾਂ ਗੱਲ ਕਰ ਲਈਏ ਨਾ।
ਹੂੰ ਜਾਨ ਵਾਲੀ ਬੱਚੀ ਵੀਰੇ, ਗੋਲਾ ਬਹੁਤ ਵਧੀਆ ਬੱਚੀ ਦਾ।
ਦੁੱਧ ਕਿੰਨਾ ਕੁ ਪਾ ਦੂਗੀ ਬਾਈ ਇਹ?
ਦੁੱਧ ਇਹ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦੇਣਾ ਨੇ।
ਅੱਛਾ, ਚੌਦਾਂ ਪੰਦਰਾਂ ਪਾ ਦੂਗੀ।
ਹਾਂ ਹੂੰ ਬੱਚਾ ਹੈਗਾ ਜੀ।
ਬੱਚਾ ਨਾਲ ਇਹਦੇ ਬੱਚਾ ਆ, ਮਾਂਗਰ ਇਹਦੇ ਬੱਚਾ ਆ ਗਿਆ, ਤੇ ਆਰਡਰ ਉਡਰ ਇਹਦਾ ਵੀ ਚੰਗਾ ਬਾਈ।
ਹਾਂਜੀ।
ਜਿਵੇਂ ਗੱਲ ਤੇ ਗੱਲ ਜੀ ਕਰ ਲਈਏ, ਗੱਲ ਤੇ ਉਹ ਸਿਸਟਮ ਕਿਵੇਂ ਆ?
ਇਹ ਪਹਿਲਾਂ ਇਹ ਤਫੜੀ ਜੀ ਹੋਈ ਸੀ ਜੀ, ਪਤਾ ਨਹੀਂ ਕਿਵੇਂ ਹੋਈ ਹੈ, ਪਹਿਲਾਂ ਹੀ ਹੋਈ ਸੀਗੀ, ਜਾਂ ਅਸੀਂ ਲਿਆਂਦੀ ਆ, ਪਰ ਉਹ ਹੁਣ ਇਹਦੀ ਤਕਲੀਫ ਤਾਂ ਕੋਈ ਨਹੀਂ।
ਠੀਕ ਆ ਗੱਲ। ਹਾਂ, ਹੁਣ ਹੁਣ ਠੀਕ ਆ ਹਨਾ।
ਹਾਂ ਹਾਂ, ਕੱਲੀ ਗਲ ਗਲਤੀ ਆ, ਨਿਸ਼ਾਨ ਜੇ ਨੇ ਹਜੇ ਰਹਿੰਦੇ।
ਹਾਂ ਆ ਗੱਲ ਤੇ ਥੋੜੀ ਜਿਹੀ ਉਹ ਜ਼ਰੂਰ ਆ, ਆ ਉਹ ਨਿਸ਼ਾਨ ਜੇ ਰਹਿ ਗਏ, ਉਹ ਪਹਿਲਾਂ ਠੀਕ ਹੋਈ ਹੋਈ ਆ ਨਾ।
ਹਾਂਜੀ ਹਾਂ।
ਇਹ ਕਿੰਨੇ ਦੀ ਪਾ ਦਾਂਗੇ?
ਇਹ ਵੀਰੇ ਤਰਤਾਲੀ ਹਜ਼ਾਰ ਰੁਪਏ ਰੇਟ ਆ ਇਹਦਾ।
ਇਹਦਾ ਰੇਟ ਮੈਨੂੰ ਤੇਜ਼ ਲੱਗਦਾ, ਤੇਜ਼ ਲੱਗਦਾ।
ਤੇਜ਼ ਲੱਗਿਆ ਇਹ, ਹੁਣ ਤੂੰ ਮੇਰਾ ਯਕੀਨ ਨਹੀਂ ਮੰਨਣਾ, ਸਾਢੇ ਅਠੱਤੀ ਹਜ਼ਾਰ ਦੀ ਖਰੀਦੀ ਹੋਈ ਆ।
ਅੱਛਾ ਅੱਛਾ, ਇਹ ਕਿੰਨੇ ਦੀ ਦੇ ਦਾਂਗੇ?
ਹਾਂ, ਮੈਂ ਚਾਲੀ ਨੂੰ ਦੇਣਾ, ਕੋਈ ਗੱਲ ਨਹੀਂ।
ਹੈ
ਆਪਾਂ ਤਾਂ ਵੀਡੀਓ ਤੇ ਤੈਨੂੰ ਪਹਿਲੀ ਵਾਰ ਛੱਡਿਆ।
ਇਹ ਬਾਈ ਕਹਿੰਦਾ ਯਾਰ, ਇਹ ਬਾਈ ਕਹਿੰਦਾ ਦੇ ਦਾਂਗੇ ਚਾਲੀ ਦੀ।
ਹਾਂ,
ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊ ਯਾਰ ਬਾਈ ਨਾਲ ਕਰ ਲਿਓ ਗੱਲ। ਤੇ ਹੁਣ ਤਰਸ ਆ ਝੋਟੀ ਤੇ ਮਾਰਦੇ ਕੈਮਰਾ, ਜਿਹੜੀ ਮੈਂ ਤੁਹਾਨੂੰ ਆਖਿਆ ਸੀ ਇਹਨੂੰ ਬਾਈ ਝੋਟੀਆਂ ਚਲਾ ਲਿਓ, ਮੱਝਾਂ ਚਲਾ ਲਿਓ, ਉਹ ਤੁਹਾਡੀ ਸਮਝ ਹੈ। ਪਰ ਬਾਡੀ ਬੂਡੀ ਦਾ ਉਹੀ ਗੱਲ ਆ, ਜਿਵੇਂ ਕਹਿਣਾ ਹੁੰਦਾ ਮੈਂ ਵੀ ਕਪੈਨ ਜਿੱਡੀ ਝੋਟੀ, ਕਪੈਨ ਜਿੱਡੀ ਵਾਲੀ ਗੱਲਬਾਤ ਆ। ਇਹਨੂੰ ਚਲਾ ਦੇ ਬਾਈ ਲੰਬੀ ਖੋਲ ਕੇ। ਸੂਆ ਕਿਹੜਾ ਸੁੰਦੀ ਆ ਇਹ?
ਇਹ ਸੂਆ ਸੂੰਦੇ ਵੀਰੇ ਤੀਸਰਾ।
ਤੀਜਾ ਸੂਆ ਮੇਰਾ ਖਿਆਲ ਆ ਕੱਚੀ ਆ ਰਹੇ ਨਾ।
ਹਾਂ, ਅਜੇ ਇਹ ਘੱਟੋ ਘੱਟ ਪੰਦਰਾਂ ਦਿਨ ਲਊ।
ਅੱਛਾ, ਪੰਜ ਤਰੀਕ ਨੂੰ ਇਹਦੇ ਬਾਈ ਦਿਨ ਪੂਰੇ ਹੁੰਦੇ ਨੇ।
ਹਾਂ
ਹਾਂ, ਪੰਦਰਾਂ ਦਿਨ ਦੇ ਏੜ ਗੇੜ ਲੈ ਜੂਗੀ ਹਨਾ। ਪੂਰੇ ਪੰਦਰਾਂ ਹੀ ਰਹਿ ਗਏ, ਮੈਂ ਕਹਿੰਦਾ ਅੱਜ ਵੀਹ ਤਰੀਕ ਆ।
ਪੰਦਰਾਂ ਦਿਨ ਰਹਿੰਦੇ ਵੀਰੇ, ਪੰਦਰਾਂ ਦਿਨ।
ਹਾਂ, ਇਹਦੇ ਪੂਰੇ ਪੰਦਰਾਂ ਦਿਨ ਪਏ ਨੇ ਸੱਜਣੋ। ਇਹਦਾ ਦੂਜੇ ਸੂਏ ਦਾ ਕੀ ਰਿਕਾਰਡ ਆ ਬਾਈ?
ਇਹਦੇ ਵੀਰੇ
ਤੋੜ ਦੇ ਬਾਈ, ਇੱਕ ਵਾਰੀ ਚਲਾ ਦੇ ਫਿਰ ਪਿਆ ਦੀ ਪਾਣੀ।
ਇਹਦਾ ਦੂਸਰੇ ਸੂਏ ਦਾ ਵੀਰੇ ਉੱਨੀ ਕਿਲੋ ਕੰਡੇ ਨਾਲ ਦੁੱਧ ਜੋਖਿਆ ਹੋਇਆ।
ਅੱਛਾ, ਕੰਡੇ ਵਾਲਾ ਉੱਨੀ ਕਿਲੋ।
ਹਾਂ, ਇੱਕ ਹੀ ਤੀਜੇ ਸੂਏ ਸੂਣੀ ਆ, ਤਿੰਨ ਮਹੀਨੇ ਸਾਢੇ ਤਿੰਨ ਮਹੀਨੇ ਹੋ ਗਏ ਇਹਨੂੰ ਡਰਾਈ ਕੀਤੀ ਨੂੰ, ਔਰ ਇੱਕ ਹੀ ਵੀਹ ਪਲੱਸ ਹੀ ਜਾਣਾ ਹੈ ਮੈਂ।
ਹਾਂਜੀ, ਠੀਕ ਹੈ ਜੀ। ਅੱਛਾ, ਵੀਹ ਪਲੱਸ ਐਤਕੀ ਇਹ ਵਗ ਜੂ ਜੇ, ਪਰ ਜਿਵੇਂ ਤੁਸੀਂ ਦੱਸਦੇ ਹੋ ਵੀ ਉੱਨੀ ਕਿਲੋ ਇਹਨੇ ਕੰਡੇ ਵਾਲਾ ਦਿੱਤਾ।
ਹਾਂ ਹਾਂਜੀ ਹਾਂਜੀ ਹਾਂਜੀ
ਲੈ ਤਰਸੇ ਦਾ ਲੇਵਾ ਲੂਵਾ ਵੀ ਦਿਖਾ ਦਿਓ। ਹਲੇ ਪੰਦਰਾਂ ਦਿਨ ਦੀ ਕੱਚੀ ਆ, ਪੰਦਰਾਂ ਦਿਨ ਦੀ ਕੱਚੀ ਦਾ ਤੁਸੀਂ ਉਹ ਹਿਸਾਬ ਨਾਲ ਜੱਜਮੈਂਟ ਲੇਵੇ ਦੀ ਕਰ ਲਿਓ। ਬਾਕੀ ਥਣਾਂ ਜਿਹੜਾ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ ਸੱਜਣੋ, ਤੇ ਲੱਗਿਆ ਵੀ ਯਾਰ ਪੂਰਾ ਟੌਪ ਦਾ ਜੇ ਗੱਲ ਕਰ ਲਈਏ। ਬਾਈ ਇੱਕ ਵਾਰੀ ਹੋਰ ਤੋਰ ਦੇ ਇਹਨੂੰ ਬਾਹਰ ਨੂੰ, ਇੱਕ ਵਾਰੀ ਹੋਰ ਤੋਰ ਦੇ। ਲੈ ਕੇਰਾਂ ਸੱਜਣੋ ਤੁਹਾਨੂੰ ਤੋਰ ਕੇ ਹੋਰ ਦਿਖਾ ਦੇਣੇ ਬਾਈ। ਇੱਧਰ ਤਾਂ ਲੰਬਾਈ ਲੰਬੂਈ ਦੇਖ ਲਓ ਝੋਟੀ ਦੀ। ਤੇ ਮੇਨ ਗੱਲ ਆ ਜਿਹੜੀ ਯਾਰ ਬਰੀਕ ਚਮੜੇ ਦੀ ਆ ਗਈ, ਕਿਉਂਕਿ ਜਿਹੜਾ ਜਾਨਵਰ ਆ ਬਰੀਕ ਚਮੜੀ ਦਾ ਹੁੰਦਾ, ਦੁੱਧ ਅਕਸਰ ਪਾ ਦਿੰਦਾ ਬਾਈ। ਇੱਥੇ ਤੋਂ ਅਗਲੇ ਬੰਨਿਓ ਲੇਵਾ ਦੇਖ ਸਕਦੇ ਹੋ, ਤੇ ਜਿਵੇਂ ਜਿਵੇਂ ਇਹਨੇ ਉਹੀ ਗੱਲ ਆ ਵੀ ਲੇਵਾ ਰੈਡੀ ਕਰਦੇ ਜਾਣਾ, ਉਵੇਂ ਉਵੇਂ ਬਾਈ ਇਹਨੇ ਲੇਵਾ ਬਣਾਉਣਾ, ਚੌੜਾ ਹੁੰਦਾ ਜਾਣਾ ਲੇਵਾ। ਤੇ ਮੇਨ ਗੱਲ ਆ ਯਾਰ ਜਿਹੜੀ ਇਹਦੇ ਥਣਾਂ 'ਚ ਵੀ ਗੈਪ ਬਾਈ ਵੱਧਦਾ ਜਾਊਗਾ। ਲੈ ਇੱਥੇ ਤੋਂ ਘੁਮਾ ਲਓ ਜੀ, ਹਾਂ ਇਧਰਲੇ ਬੰਨੇ ਮੋੜ ਲਓ। ਤੇ ਜਿਹੜੀ ਮੇਨ ਗੱਲ ਆ ਸੱਜਣੋ, ਝੋਟੀ ਜਾਨ ਵਾਲੀ ਆ, ਲੰਬਾਈ ਲੰਬੂਈ ਵੀ ਚੰਗੀ ਆ। ਇੱਥੇ ਤੋਂ ਬਾਈ ਇਹਦਾ ਬਾਡੀ ਬੂਡੀ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਸਕਦੇ ਹੋ।
ਕਰਦੇ ਥੋੜਾ ਜਿਹਾ ਕਰ ਦਈਏ।
ਉੱਤੇ ਤੋਂ ਪੂਰੀ ਚੜਾਈ ਆ, ਪੁੱਠੇ ਦੀ ਚੜਾਈ ਦੀ ਗੱਲ ਕਰ ਲਈਏ ਤੇ ਥਣ ਥਣੌੜ ਦੀ ਗੱਲ ਕਰ ਲਈਏ, ਤੇ ਇੱਥੇ ਤੋਂ ਬੈਕ ਤੋਂ ਦੇਖ ਸਕਦੇ ਹੋ ਸੱਜਣੋ, ਥਣਾਂ ਦਾ ਨਾ ਆਪਸ ਦੇ ਵਿੱਚ ਪੂਰਾ ਗੈਪ ਆ। ਇਹ ਕਿੰਨਾ ਕੁ ਆ ਦੁੱਧ? ਉੱਨੀ ਕਿਲੋ ਦੂਜੇ ਸੂਏ ਆ।
ਉੱਨੀ ਕਿਲੋ ਦੂਜੇ ਸੂਏ।
ਦੂਜੇ ਸੂਏ ਬਾਈ ਦੇ ਦੱਸਣ ਮੁਤਾਬਕ ਇਹਨੇ ਪਾਇਆ ਉੱਨੀ ਕਿਲੋ, ਤੇ ਹੈਗੀ ਕੱਦ ਕਾਠ ਵਾਲੀ ਆ, ਜਿਵੇਂ ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ। ਤੇ ਜਿਹੜਾ ਇਹਦਾ ਚਮੜਾ ਸੱਜਣੋ, ਇੱਥੇ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਬਿਲਕੁਲ ਬਰੀਕ ਚਮੜੇ ਦੀ ਆ। ਇਹਦਾ ਬਾਈ ਕੀ ਰੇਟ ਅੱਜ ਦਾ?
ਇਹਦਾ ਵੀਰੇ ਅੱਜ ਕੱਚੀ ਦਾ ਰੇਟ ਅਸੀਂ ਦੋ ਲੱਖ ਰੁਪਏ ਰੱਖਿਆ ਹੋਇਆ।
ਕਿੰਨੇ ਦੀ ਛੱਡ ਦਾਂਗੇ ਜੇ ਅੱਜ ਹੀ ਲੈ ਜਾਂਦਾ ਕੋਈ?
ਜੇ ਅੱਜ ਹੀ ਲਿਆਂ ਤਾਂ ਦਸ ਹਜ਼ਾਰ ਰੁਪਏ ਮਾਣ ਕਰ ਦਾਂਗੇ ਵਿੱਚੋਂ।
ਹੈ ਸ਼ਾਮ ਸੂਮ ਵਾਲੇ ਛੱਡ ਦੀ,
ਬਸ ਤੈਨੂੰ ਦੱਸਤਾ ਵੀ ਦਸ ਹਜ਼ਾਰ ਮਾਣ ਕਰ ਦਾਂਗੇ, ਇੱਕ ਨੱਬੇ ਦੇ ਦਾਂਗੇ ਜੇ ਅੱਜ ਲੱਗੇ ਤਾਂ।
ਇੱਕ ਨੱਬੇ ਹੀ ਦੇ ਦਾਂਗੇ ਜੇ ਕੋਈ ਅੱਜ ਲੈ ਕੇ ਜਾਂਦਾ।
ਹਾਜ਼ਰ ਹੋਈ ਦਾ ਮੁੱਲ ਤਾਂ ਫਿਰ ਉਹਦੇ ਹਿਸਾਬ ਨਾਲ ਹੋਣਾ।
ਆਪਾਂ ਹਾਜ਼ਰ ਹੋਈ ਦਾ ਮੁੱਲ ਬਾਈ ਕਹਿੰਦਾ ਉਹ ਹਿਸਾਬ ਨਾਲ ਹੋ ਜੂ ਵੀ ਅੱਜ ਆਪਾਂ ਇਹ ਜੇ ਕੋਈ ਝੋਟੀ ਯਾਰ ਸੱਜਣ ਲੈ ਜਾਂਦਾ ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ, ਉਹਦੇ ਚ ਛੋਟ ਛੱਪਾ ਕਰ ਦਾਂਗੇ।
ਹਾਂ ਹਾਂ ਇੱਕ ਲੱਖ ਨੱਬੇ ਹਜ਼ਾਰ ਝੋਟੀ ਦੇ ਦਾਂਗੇ, ਛੋੜ ਜਪਾ ਕਰ ਦਾਂਗੇ।
ਤੇ ਬਾਕੀ ਜਿਵੇਂ ਤੁਸੀਂ ਦੱਸ ਦਿੱਤੇ ਵੀ ਜਿਹੜੇ ਸੱਜਣ ਦੇ ਘਰੋਂ ਆਈ ਆ, ਜੇ ਕਿਸੇ ਨੇ ਦੁੱਧ ਦੀ ਤਸੱਲੀ ਕਰਾਉਣੀ ਆ,
ਹਾਂ ਵੀਰੇ, ਆਪਾਂ ਅਗਲੇ ਦਾ ਐਡਰੈਸ ਵੀ ਦੇਵਾਂਗੇ, ਪਰ ਉਹਨਾਂ ਦੇ ਅਸੀਂ ਝੋਟੀ ਤਾਂ ਹੀ ਲਈ, ਉਹਨਾਂ ਦਾ ਕੋਈ ਵੀ ਝੋਟੀ ਵੀਹ ਲੀਟਰ ਤੋਂ ਥੱਲੇ ਹੈ ਹੀ ਨਹੀਂ, ਪਲੱਸ ਵਾਲੀ ਹੀ ਨੇ
ਤੇ ਉਹੀ ਗੱਲ ਆ ਬਾਈ ਯਾਰ, ਸਾਂਭ ਸੂਮ ਚ ਵੀ ਬਹੁਤ ਆਈ ਹੋਈ ਆ ਨਾ।
ਵੀਰੇ। ਅਸੀਂ ਇਸੇ ਕਰਕੇ ਡੇਢ ਮਹੀਨਾ ਹੋ ਗਿਆ ਲੈ ਕੇ ਝੋਟੀ ਨੂੰ ਘਰੇ ਲਾਈ ਨੂੰ।
ਬਸ ਬੈਕ ਤੋਂ ਦਿਖਾ ਦੇ, ਬਾਡੀ ਬੂਡੀ ਦਿਖਾ ਦੇ ਪਿਛਲੇ ਪਾਸੇ ਨੂੰ।
ਹਾਂ
ਸਾਂਭ ਸੂਮ ਚ ਵੀ ਚੰਗੀ ਆਈ ਹੋਈ ਆ ਨਾ।
ਹਾਂ ਹਾਂ ਪੂਰੀ ਸ਼ਾਮ ਚ।
ਹਾਂ, ਸਾਂਭ ਸੰਭਾਲ ਦੀ ਕੋਈ ਕਮੀ ਨਹੀਂ ਜੇ ਗੱਲਬਾਤ ਕਰ ਲਈਏ। ਬਾਈ ਨੰਬਰ ਬੋਲ ਦਿਓ ਆਪਣਾ।
ਮੇਰਾ ਨੰਬਰ ਵੀਰੇ ਚੁਰਾਨਵੇਂ ਸੱਤ ਛਿਆਸੀ ਬਿਆਲੀ ਚਾਰ ਸੌ ਪੈਂਤੀ, ਚੁਰਾਨਵੇਂ ਸੱਤ ਛਿਆਸੀ ਬਿਆਲੀ ਚਾਰ ਸੌ ਪੈਂਤੀ ਨੰਬਰ ਆ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਜੀ। ਪਿੰਡ ਜੀ?
ਪਿੰਡ ਧਣੋ, ਜ਼ਿਲ੍ਹਾ ਮਲੇਰਕੋਟਲਾ।
ਹੋਰ ਕੋਈ ਨੰਬਰ ਤਾਂ ਨਹੀਂ ਹੈਗਾ?
ਨਹੀਂ, ਇੱਕ ਹੀ ਨੰਬਰ ਹੈ।
ਇੱਕੋ ਹੀ ਨੰਬਰ ਹੈ।
ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਯਾਰ ਵੀ ਜਿਹੜੇ ਜਾਨਵਰ ਸੂਏ ਸਮਾਰੇ ਨੇ, ਡੰਗ ਦੋ ਡੰਗ ਚਾਰ ਡੰਗ, ਤੁਸੀਂ ਬਾਈ ਦੇ ਘਰੇ ਚੋ ਸਕਦੇ ਹੋ, ਕੋਈ ਸਮੱਸਿਆ ਨਹੀਂ।
ਹਾਂ ਵੀਰੇ, ਚੋ ਕੇ ਅਗਲਾ ਤਸੱਲੀ ਕਰਕੇ ਦੇਖੋ, ਪਸ਼ੂ ਨੇ ਸਾਹ ਵਾਲੀ ਚੀਜ਼ ਆ, ਗੇਟੋਂ ਬਾਹਰ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ, ਠੀਕ ਹੈ ਜੀ।
ਸਾਡੇ ਘਰੇ ਬੰਦਾ ਚਾਰ ਡੰਗ ਚੋ ਲਵੇ, ਤਸੱਲੀ ਕਰੇ।
ਤੇ ਬਾਕੀ ਹਰੇਕ ਵੀਡੀਓ 'ਚ ਸੱਜਣੋ ਤੁਹਾਨੂੰ ਮੈਂ ਕਹਿਣਾ ਵੀ ਉਹਨਾਂ ਵੀ ਜਾਨਵਰ ਜਿੱਥੋਂ ਮਰਜ਼ੀ ਲਾਓ ਯਾਰ, ਘੱਟੋ ਘੱਟ ਦੋ ਡੰਗ ਜ਼ਰੂਰ ਚੋਲਿਆ ਕਰੋ। ਉਹੀ ਗੱਲ ਮੈਂ ਬਾਰ-ਬਾਰ ਫੇਰ ਕਹਿਣਾ ਵੀ ਦੋ ਡੰਗ ਚਾਰ ਡੰਗ ਬਾਈ ਦੇ ਘਰੋਂ ਜਿਹੜੇ ਸੂਏ ਸਮਾਰੇ ਜਾਨਵਰ ਨੇ ਚੋ ਕੇ ਲੈ ਜਿਓ, ਤੇ ਜਿਹੜੇ ਗੱਬਣ ਨੇ ਬਾਈ ਚੇਪਾ ਲਾ ਕੇ ਪਾਸ ਕਰਕੇ ਲੈ ਜਿਓ, ਹਨਾ।
ਹੂੰ ਹਾਂਜੀ ਹਾਂਜੀ ਹਾਂਜੀ
ਆ ਬਾਈ ਕਹਿੰਦਾ ਆਪਣੇ ਘਰ ਦੀ ਗਾਰੰਟੀ ਹੈ ਯਾਰ, ਘਰ ਤੋਂ ਬਾਹਰ ਕਿਸੇ ਚੀਜ਼ ਦੀ ਗਾਰੰਟੀ ਨਹੀਂ।
ਹਾਂ,
ਤੇ ਬਾਕੀ ਆਖੂੰਗਾ ਵੀ ਸੱਜਣਾ ਨੂੰ, ਕਿਉਂਕਿ ਤੁਸੀਂ ਆਪਦਾ ਜਾਨਵਰ ਬਾਈ ਪਾਸ ਕਰਕੇ ਲੈ ਜਾ ਕਰੋ, ਬਾਅਦ ਚ ਨਾ ਤਾਂ ਤੁਸੀਂ ਯਾਰ ਮੈਨੂੰ ਫੋਨ ਕਰਨ ਦੀ ਲੋੜ ਆ, ਹਨਾ, ਨਾ ਵਪਾਰੀ ਨੂੰ ਦੋਸ਼ ਦੇਣ ਦੀ ਲੋੜ ਆ।
ਕਿਉਂਕਿ ਵੀਰੇ ਵਪਾਰ ਦੇ ਕੰਮ 'ਚ ਜਦ ਲੈ ਕੇ ਆਉਂਦੇ ਆ ਪਸ਼ੂ, ਆਪਦੇ ਆਪ ਅਸੀਂ ਪੂਰਾ ਤਸੱਲੀ ਕਰਕੇ ਲੈ ਕੇ ਆਉਂਦੇ ਆ, ਪਰ ਪਸ਼ੂਆਂ ਦਾ ਭਰੋਸਾ ਕੋਈ ਨਹੀਂ ਹੁੰਦਾ।
ਠੀਕ ਹੈ ਜੀ, ਹਾਂਜੀ ਹਾਂਜੀ,
ਇਹ ਸਾਰੀਆਂ ਚੀਜ਼ਾਂ ਨੇ, ਕਿਤੇ ਬੈਠ ਗਿਆ ਕਿਤੇ ਥਣ ਦਾ, ਅਸੀਂ ਆਪਦੀ ਤਸੱਲੀ ਕਰਕੇ ਲਿਆਉਣਾ, ਜਿਹਨੇ ਲੈ ਕੇ ਆਉਣੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਉਹੀ ਗੱਲ ਆ ਸੱਜਣੋ, ਬਾਈ ਦੇ ਘਰੋਂ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊਗਾ ਤਸੱਲੀ ਕਰਕੇ ਨੇੜੇ ਆ ਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।